ਪਰਸੋਂ ਦਾ ਪਤਾ ਲੱਗਿਆ ਨਾ ਵੀ ਤੇਰਾ ਭਰਾ ਸਾਡੇ ਕੋਲ ਆ।
ਹੂੰ।
ਫੋਨ ਕੀਤਾ ਕੋਈ?
ਨਹੀਂ, ਮੈਂ ਨੰਬਰ ਤਾਂ ਹੈ ਨਹੀਂ ਤੁਹਾਡਾ ਭਾਜੀ ਕੋਲ ਸੀਗਾ ਬੱਗੇ ਦਾ।
ਲੈ ਹੱਦ ਹੋ ਗਈ।
ਉਹ ਜਦੋਂ ਭਾਜੀ
ਉਹਨਾਂ ਨੇ ਜਦੋਂ ਤੁਹਾਨੂੰ ਦੱਸਤਾ।
ਉਹ ਗਾਂਹ ਦੀ ਗਾਂਹ ਵੀਡੀਓ ਆਈ ਸੀ।
ਭਾਜੀ ਕੋਲ ਨੰਬਰ ਵੀ ਤੁਸੀਂ ਲੈ ਸਕਦੇ ਸੀ।
ਵੀਡੀਓ ਵੀਡੀਓ ਵੇਖ ਲਈ ਸੀ?
ਆ ਵੀਡੀਓ ਤਾਂ ਮੈਂ ਕੱਲ ਦੇਖੀ ਉਦਾਂ।
ਵੀਡੀਓ ਤੇ ਨੰਬਰ ਹੀ।
ਕੱਲ ਕੱਲ ਵੇਖ ਲਈ ਨਾ?
ਹਾਂ,
ਵੀਡੀਓ ਦੇ ਉੱਪਰ ਵੀ ਨੰਬਰ ਸੀਗਾ।
ਚੁਰਾਨਵੇਂ ਵਾਲਾ।
ਹਾਂ, ਉਹ ਮੇਰਾ ਨੰਬਰ ਸੀਗਾ।
ਬਸ ਠੀਕ ਹੈ।
ਵੀਰ ਇੱਥੇ ਛੱਡਣ ਆਉਣਾ ਸੀ ਉਹਨੇ।
ਇਹ ਗੱਡੀ ਤੱਕ ਤੇ ਛੱਡ ਜਾਂਦਾ। ਬਿਲਕੁਲ।
ਹਾਂ, ਉਹ ਤੇ ਮਿਲਿਆ ਨਹੀਂ ਜਾਣ ਲੱਗੇ ਨੂੰ।
ਨਹੀਂ ਮਿਲਿਆ ਜੀ।
ਠੀਕ ਹੈ ਜੀ। ਕੀ ਆਖਿਆ?
ਸਭ ਕੁਛ ਹੈਗਾ ਵਾ ਹੁਣ, ਪੈਲੀ ਵੀ ਹੈਗੀ, ਚਲੋ ਇਹ ਹਿੱਸਾ ਵੀ ਹੈਗਾ ਵਾ, ਸਾਰਾ ਕੁਛ ਹੈਗਾ।
ਹਾਂ,
ਕੀ ਕਹਿ ਸਕਦੇ ਹੁਣ।
ਪੈਲੀ ਛੱਡਣ ਲੱਗੇ ਚੀਕ ਵੱਜੀ ਨਾ।
ਵੱਜਣੀ ਆ।
ਲਾ ਦੀ। ਵੇਖੋ, ਬੰਦਾ ਆਪਣਾ ਹੀ ਹੈ? ਬੰਦਾ ਪਿੰਡ ਦਾ ਹੀ ਆਪਣੇ ਦਾ?
ਹਾਂਜੀ ਹਾਂਜੀ।
ਕਦੋਂ ਦਾ ਗਿਆ ਪਿੰਡੋਂ?
ਇਹਨਾਂ ਨੂੰ ਵਾਹਵਾ ਦਿਨ ਹੋ ਗਏ, ਉਹ ਮੈਂ ਜਾਂਦਾ ਨਾ ਉਹਨਾਂ ਦੇ ਘਰੇ ਦਵਾਈ ਦੇਣ।
ਅੱਛਾ, ਵਾਹਿਗੁਰੂ। ਅੱਛਾ, ਵਾਹਿਗੁਰੂ। ਹੋਰ ਬਾਪੂ ਜੀ, ਸਤਿ ਸ਼੍ਰੀ ਅਕਾਲ।
ਕਿੱਦਾਂ ਕਾਲਿਆ, ਤੂੰ ਕਿੱਧਰ ਤੁਰਿਆ ਫਿਰਦਾ ਨਹੀਂ ਨਾ ਓਏ?
ਹੋਰ ਸੁਣਾਓ, ਠੀਕ ਠਾਕ ਜੀ? ਬੰਦਾ ਆਪਣਾ ਹੀ ਜੀ?
ਹਾਂਜੀ।
ਇਹ ਤਾਂ ਉੱਧਰ ਸਾਡੇ ਏਰੀਏ 'ਚ ਤੁਰਿਆ ਫਿਰਦਾ ਸੀ, ਤਰਨਤਾਰਨ ਏਰੀਏ ਦੇ ਵਿੱਚ।
ਠੀਕ ਹੈ ਯਾਰ।
ਤੇ ਇਹਨੂੰ ਮੇਰੇ ਕੋਲ ਵੀਰ ਛੱਡ ਕੇ ਗਿਆ ਇਹਨੂੰ।
ਠੀਕ, ਆ ਜਾਓ ਅੰਦਰ ਹੀ ਬੈਠ ਪੁੱਤ, ਅੰਦਰ ਹੀ।
ਹੂੰ, ਅੱਛਾ।
ਹੈਲੋ ਹੈਲੋ, ਹਾਂ ਆਏ ਹੋਏ ਆ, ਤੂੰ ਕਿੱਥੇ ਆ? ਤੇ ਘਰੇ ਚੱਲ ਜਾ ਆਪਦੇ, ਉੱਥੇ ਆ ਗਏ ਅਸੀਂ। ਹਾਂ,
ਨਹੀਂ, ਇੱਥੇ ਸੱਦ ਲਓ, ਸੱਦ ਲਓ।
ਆਉਂਦਾ ਖੂਹ ਤੋਂ ਹੀ ਆਉਂਦਾ ਵਾ।
ਨਹੀਂ ਸੱਦ, ਇੱਥੇ ਸੱਦੋ।
ਹੈਂ,
ਆਪਾਂ ਘਰੇ ਚੱਲ ਜਾਂਦੇ, ਇੱਕ ਘਰ ਦੀ ਉਹਦੇ ਦੀ ਅਹ, ਪਤਾ ਲੱਗ ਜੂ ਵੀ ਘਰ ਕੀ ਹਿਸਾਬ ਦਾ, ਕੀ ਹਿਸਾਬ।
ਮਾਂ ਪਿਓ ਨੂੰ ਪਤਾ ਲੱਗ ਜੂ। ਮਾਂ ਪਿਓ ਨੂੰ ਪਤਾ ਲੱਗ ਜੂ।
ਮਾਂ ਪਿਓ ਨੂੰ ਪਤਾ ਲੱਗ ਜੂ।
ਇੱਧਰ।
ਲਾਗੀ ਲਾਗੀ ਗੱਡੀ ਤੇ ਜਾਣਾ ਕਿ ਤੁਰ ਕੇ ਚੱਲ ਜਾਣਾ?
ਲੈ, ਗੱਡੀ ਤੇ ਕਰਨਾ, ਗੱਡੀ ਤੇ ਜਾਈਗੀ ਜਾਂ ਲੱਗ ਗਈ ਹੈ?
ਨਹੀਂ, ਗੱਡੀ ਤੁਸੀਂ ਲੈ ਹੀ ਚੱਲੋ, ਗੱਡੀ ਤੁਰ ਕੇ ਆਣਾ, ਤੁਰ ਕੇ ਕੁੱਝ ਲੱਗ ਹੀ ਆਉਂਦਾ।
ਨਹੀਂ, ਗੱਡੀ ਲੈ ਹੀ ਚੱਲਦੇ ਆ। ਆ ਜਾ ਅ, ਓ
ਲੈ ਉਹ ਗੱਡੀ ਵਿੱਚ ਭਾਲੋ ਨਾ।
ਆ ਜਾ ਓਏ ਓਏ ਵੀਰ, ਫੇਰ ਗਵਾਚ ਜਾਏਗਾ।
ਬ੍ਰਦਰ, ਆ ਜਾ ਭਰਾਵਾ, ਫੇਰ ਨਾ ਗਵਾਚ ਜੀ। ਇਹਦਾ ਉਹ ਫੜੀ ਫਿਰ ਚਾਬੀ ਆਕਾਸ਼ ਗੱਡੀ ਦੀ।
ਆ ਵੀ ਵੀਰੇ,
ਆ ਜਾ ਗੱਡੀ 'ਚ ਬੈ, ਆ ਜਾ ਗੱਡੀ 'ਚ ਆ ਜਾ।
ਆ ਫੜੋ।
ਆ ਜਾ, ਚਲਾ ਆ ਜਾ ਗੱਡੀ 'ਚ ਬੈਠ, ਤੈਨੂੰ ਘਰੇ ਛੱਡ ਗਈ ਤੇਰੇ।
ਬਾਬਾ ਸਾਹਿਬ
ਇਹ ਭਰਾ ਜੀ, ਹੋਰ ਬਈ ਕੀ ਹਾਲ ਹੈ?
ਹੂੰ
ਆਪਣੇ ਵੀਰ?
ਹਾਂਜੀ। ਉਹ ਇਹ ਭਰਾਵਾ ਅੱਗੇ ਬੰਗਿਆਂ ਤੇ ਚਲੇ ਗਏ।
ਨਹੀਂ, ਇੱਕ ਗੱਲ ਦੱਸੋ, ਮੈਂ ਮੇਰਾ ਗੁੱਸਾ ਨਾ ਕਰੀ।
ਪਰੂ ਭਰਾ ਹਾਂ,
ਕਿਦੋਂ ਦਾ ਪਤਾ ਲੱਗਿਆ ਸੀ ਤੈਨੂੰ ਵੀਰ, ਤੇਰਾ ਵੀਰ ਇੱਥੇ ਤਰਨਤਾਰਨ?
ਮੈਨੂੰ ਪਤਾ ਲੱਗਾ ਕੱਲ ਪਰਸੋਂ ਨੇ।
ਪਰਸੋਂ ਦਾ ਪਤਾ ਲੱਗਾ ਨਾ?
ਉਹ ਆ ਘਰ ਦੀ ਕਰਦੀ, ਮੈਂ ਕਿਹਾ ਪਤਾ ਨਹੀਂ ਗਿਆ ਕਿੱਦਾਂ।
ਮੇਰੀ ਗੱਲ, ਚੁੱਪ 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 ਚੁੱਪ। ਮੇਰੀ ਗੱਲ ਸੁਣ, ਪਰਸੋਂ ਦਾ ਪਤਾ ਲੱਗਿਆ ਨਾ ਵੀ ਤੇਰਾ ਭਰਾ ਸਾਡੇ ਕੋਲ ਆ।
ਹੂੰ।
ਫੋਨ ਕੀਤਾ ਕੋਈ?
ਨਹੀਂ, ਮੈਂ ਨੰਬਰ ਤਾਂ ਹੈ ਨਹੀਂ ਤੁਹਾਡਾ ਭਾਜੀ ਕੋਲ ਸੀਗਾ ਬੱਗੇ ਦਾ।
ਲੈ ਹੱਦ ਹੋ ਗਈ।
ਉਹਨਾਂ ਨੇ ਜਦੋਂ ਤੁਹਾਨੂੰ ਦੱਸਤਾ।
ਉਹ ਗਾਂ ਦੀ ਗਾਂ ਵੀਡੀਓ ਆਈ ਸੀ।
ਵੀਡੀਓ ਵੀਡੀਓ ਵੇਖ ਲਈ ਸੀ
ਆ ਵੀਡੀਓ ਤਾਂ ਮੈਂ ਕੱਲ ਦੇਖੀ ਉਦਾਂ।
ਵੀਡੀਓ ਤੇ ਨੰਬਰ ਹੀ।
ਕੱਲ ਕੱਲ ਵੇਖ ਲਈ ਨਾ, ਵੀਡੀਓ ਦੇ ਉੱਪਰ ਵੀ ਨੰਬਰ ਸੀਗਾ।
ਹਾਂ, ਚੁਰਾਨਵੇਂ ਵਾਲਾ।
ਹਾਂ, ਉਹ ਮੇਰਾ ਨੰਬਰ ਸੀਗਾ।
ਠੀਕ ਹੈ।
ਵੇਖ ਲਾ, ਜੇ ਭਰਾ ਨੇ ਵੀਡੀਓ ਵੇਖ ਲਈ ਆ, ਫੋਨ ਨਹੀਂ ਲਾਇਆ ਤੇ ਫਿਰ ਲੋਕਾਂ ਨੇ ਕੀ ਲਾਉਣਾ? ਕਮ ਸੇ ਕਮ ਦੱਸ ਹੀ ਦੇ ਸਾਨੂੰ ਵੀ ਵੀਰ ਸਾਡੇ ਮੇਰਾ ਭਰਾ ਵਾ, ਸਾਨੂੰ ਵੀ ਚਿੰਤਾ ਖਤਮ ਹੋ ਜੇ।
ਵੀ ਆਉਣਾ ਵਾ ਦਿਹਾੜੀ ਤੇ ਠਹਿਰ ਕੇ ਆਉਣਾ ਜਾਂ ਕਿੱਦਾਂ ਦੱਸ ਹੀ ਦਿੰਦੇ ਮਾੜਾ।
ਨਹੀਂ ਨਹੀਂ, ਭਾਜੀ ਨੂੰ ਲਾਇਆ ਆ, ਭਰਾ ਹੀ ਆਪਣਾ।
ਇਹ ਵੀਡੀਓ ਗਈ ਆ ਬਾਹਰ ਦੇ ਵਿੱਚ, ਬਾਹਰਲੇ ਦੇਸ਼ ਇਟਲੀ ਦੇ ਵਿੱਚ।
ਇਹ ਕਹਿੰਦੇ ਇਹ ਖਤਮ ਹੋ। ਠੀਕ ਹੈ।
ਤੁਹਾਡੇ ਪਿੰਡ ਦਾ ਵੀਰ ਸੀਗਾ, ਕਾਫੀ ਸਮੇਂ ਦੇ ਗਏ ਆ। ਜਦੋਂ ਮੈਂ ਕਿਹਾ ਸਾਬੂਵਾਲ ਪਿੰਡ ਵਾ, ਉਹਨਾਂ ਇਹਨੂੰ ਤਾਂ ਨਹੀਂ ਪਛਾਣਿਆ। ਉਹਨਾਂ ਨੇ ਮੈਨੂੰ ਸਰਪੰਚ ਸਾਹਿਬ ਦਾ ਨੰਬਰ ਦਿੱਤਾ। ਠੀਕ ਹੈ ਜੀ, ਨੰਬਰ ਦਿੱਤਾ। ਫਿਰ ਮੈਂ ਸਰਪੰਚ ਸਾਹਿਬ ਨੂੰ ਫੋਨ ਲਾਇਆ ਪਰਸੋਂ ਰਾਤ ਨੂੰ, ਤੇ ਇਹਨਾਂ ਨੇ ਤੁਹਾਨੂੰ ਦੱਸਿਆ ਵੀ ਹੈ, ਪਰਸੋਂ ਦਾ ਦੱਸਿਆ ਇਹਨਾਂ ਤੁਹਾਨੂੰ।
ਠੀਕ।
ਪਰ ਯਾਰ ਚੱਲ ਜੇ ਉਹ ਨਹੀਂ ਦਿਮਾਗੀ ਸਹੀ, ਆਪਾਂ ਤੇ ਸਹੀ ਆ ਨਾ।
ਨਹੀਂ ਨਹੀਂ, ਉਹ ਨਹੀਂ ਭਰਾਵਾ, ਇਹ ਇੱਕ ਮਿੰਟ ਮੇਰੀ ਗੱਲ ਸੁਣੋ। ਅੱਗੇ ਬਿਸਤਰਾ ਦਿੱਤਾ ਘਰੇ ਖੂਹ ਤੇ ਲਿਆ ਕੇ, ਇਹ ਖੂਹ ਤੇ ਸੌਂਦਾ ਸੀ।
ਹਾਂ,
ਉੱਥੋਂ ਭਰਾਵਾ ਕੰਬਲ ਵੀ ਲਿਆਉਂਦਾ, ਕੱਪੜੇ ਵੀ ਲਾਹਣੇ ਜਾਂ ਕੀ ਕਰੀਏ।
ਉਹ ਮੈਂ ਮੰਨਦਾ ਵਾਂ ਕਿ ਉਹ
ਛੋਟੀ ਇਹਦੀ ਕੋਈ ਦਵਾਈ
ਮੈਂਟਲੀ ਬੰਦਾ
ਦਿਮਾਗੀ ਨਹੀਂ ਸਹੀ,
ਦਵਾਈ ਮਾੜੀ ਮੋਟੀ ਦਵਾ, ਦਵਾਈ ਦਵਾਈ ਖਵਾ, ਇਹਦੇ ਤੇ ਮਾੜਾ ਕੰਟਰੋਲ ਕਰੋ।
ਵਾ। ਦਵਾਈ ਤਾਂ ਪਈ ਆ ਘਰੇ, ਉਹ ਰਵੇ ਤੇ ਕਈ ਵਾਰ ਖਾਂਦਾ ਨਹੀਂ, ਕਹਿੰਦਾ ਸਬਜ਼ੀ ਚ ਪਾਤੀ ਆ।
ਜੇ ਕੋਈ ਮੰਨ ਲਓ ਇਹ ਦੋ ਵਾਰੀ ਤਾਂ ਗਿਆ ਹੀ ਉਹ ਬਾਅਦ ਅੱਗੇ ਵੀ ਗਿਆ ਸੀ, ਤੇ ਜੇ ਕਿਸੇ ਗੁੱਜਰ ਗਾਜਰ ਤੇ ਡਿੱਕੇ ਚੜ ਗਿਆ, ਉਹਨਾਂ ਪੱਠੇ ਪਵਾ ਪਵਾ ਮਾਰ ਦੇਣਾ ਹੀ।
ਆਹੋ, ਬੰਗੇ ਤੋਂ ਲਿਆਂਦਾ ਸੀ ਆ ਕੇ ਭਰਾਵਾ।
ਮਾਰ ਦੇਣਾ
ਉਹ ਕੰਮ ਹੀ ਇਹ।
ਪਰ ਇਹਨਾਂ ਨੂੰ ਕੋਈ ਫਰਕ ਨਹੀਂ, ਭਾਵੇਂ ਗੁੱਜਰ ਭਾਵੇਂ ਸਾਰੀ ਉਮਰ ਰੱਖੀ ਛੱਡਣ ਇਹਨੂੰ।
ਉਹਨਾਂ ਨਿਕਲ ਨਹੀਂ ਦੇਣਾ।
ਕਿਉਂਕਿ ਵੀਰ ਜੀ ਜੇ ਫਰਕ ਹੋਵੇ ਨਾ ਤੇ ਰਾਤੋਂ ਦਿਨ ਨਹੀਂ ਬੰਦਾ ਚੜ੍ਹਨ ਦਿੰਦਾ।
ਉਹ ਬੜੇ ਔਰੇ ਆ।
ਉਸੇ ਵੇਲੇ ਇਹਨੇ ਸੰਪਰਕ ਕਰਨਾ ਸੀ ਸਾਡੇ ਨਾਲ, ਜਾਂ ਤੁਹਾਨੂੰ ਕਹਿਣਾ ਸੀਗਾ ਵੀ ਮੈਨੂੰ ਨੰਬਰ ਦਿਓ, ਕਿੱਥੋਂ ਫੋਨ ਆਇਆ ਵਾ। ਚੱਲ ਤੁਸੀਂ ਕਹਿ ਤਾ ਵੀ ਸਾਡੇ ਤੋਂ ਸਾਡੇ ਕੋਲ ਵੀਰੇ ਨੰਬਰ ਨਹੀਂ ਹੈਗਾ।
ਹੂੰ।
ਤੂੰ ਮੇਰਾ ਵੀਰ ਕੋਈ ਦੁਸ਼ਮਣ ਨਹੀਂ ਆ, ਮੈਂ ਤੇਰਾ ਕੋਈ ਵਿਰੋਧੀ ਨਹੀਂ ਆ ਕਿ ਜਿਹੜਾ ਮੈਂ ਤੇਰੇ ਨਾਲ ਕੋਈ ਈਰਖਾਬਾਜੀ ਕੱਢਣ ਡਿਆ ਵਾਂ।
ਨਹੀਂ ਨਹੀਂ, ਉਹ ਮੈਨੂੰ ਪਤਾ
ਇਹ ਤਾਂ ਵਿਚਾਰਾ ਧੰਨਵਾਦ ਕਰਦੇ ਆ ਵੀ ਸਾਂਭਿਆ
ਠੀਕ ਹੈ ਜੀ, ਮੈਂ ਤੇ- ਹਾਂ,
ਨਾ ਹੋ ਤਾਂ ਹੈ ਹੀ।
ਨਾ ਵਿਚਾਰਿਆਂ ਸੇਵਾ ਕੀਤੀ ਇਹਦੀ।
ਮੈਂ ਇਹ ਗੱਲ ਕਹਿਣ ਡਿਆ ਵਾਂ ਕਿ ਪਰਸੋਂ, ਹਾਂਜੀ, ਮੇਰੇ ਕੋਲ ਵਾਹਿਗੁਰੂ ਜੀ
ਕਦੋਂ ਕਦਾ ਵਾ ਤੁਹਾਡੇ ਕੋਲ?
ਪਾ- ਪਾ-
ਪਿਛਲੇ ਦਸ ਕੁ ਦਿਨ ਤੋਂ ਆ।
ਫਿਰਦਾ ਫਿਰਦਾ ਇੱਦਾਂ ਆ ਗਿਆ।
ਆਪਣਾ ਅ- ਅਨਾਥ ਆਸ਼ਰਮ ਆ, ਮੇਰੀਆਂ ਇਦਾਂ ਵੀਡੀਓ ਪੈਂਦੀਆਂ ਰਹਿੰਦੀਆਂ।
ਕੋਈ ਟਰੱਕ ਵਾਲਾ ਲੈ ਗਿਆ ਹੋਣਾ ਤਰਨ ਤਾਰੋਂ, ਇਹ ਤੁਰ ਪੈਂਦੇ ਬੰਦੇ।
ਠੀਕ ਹੈ ਜੀ, ਮੇਰੇ ਕੋਲ ਜਦੋਂ ਕਿਸੇ ਨੂੰ ਕੋਈ ਓਪਰਾ ਬੰਦਾ ਦਿਸਦਾ ਵਾ, ਮੈਨੂੰ ਫੋਨ ਲਾ ਦਿੰਦੇ ਆ। ਠੀਕ ਹੈ ਜੀ, ਕਿ ਵੀਰ ਜੀ ਕੋਈ ਇੱਥੇ ਓਪਰਾ ਬੰਦਾ ਹੈਗਾ ਵਾ। ਮੇਰੇ ਨਾਲ ਹੁਣ ਸੰਗਤ ਕਾਫੀ ਵਾਹਿਗੁਰੂ ਦੀ ਮੇਰੇ ਨਾਲ ਜੁੜ ਚੁੱਕੀ ਆ ਆਪਣੇ ਪੂਰੇ ਪੰਜਾਬ ਦੇ ਵਿੱਚੋਂ। ਮੈਂ ਉਸ ਨੂੰ ਆਪਣੇ ਕੋਲ ਲਿਆ ਕੇ ਉਹਦੀ ਵੀਡੀਓ ਪਾ ਦੇਣੀ ਆ। ਜੇ ਤੇ ਪਰਿਵਾਰ ਲੱਭ ਗਿਆ ਚਲੋ ਵਧੀਆ, ਜੇ ਨਹੀਂ ਲੱਭਾ ਤੇ ਆਪਣਾ ਅਨਾਥ ਆਸ਼ਰਮ ਆ ਉੱਥੇ, ਫਿਰ ਉਹਨਾਂ ਚਿਰ ਉਹ ਮੇਰੇ ਕੋਲ ਰਹੂਗਾ।
ਭਾਈ ਦੋ ਕੁ ਮਿੰਟ ਮੈਂ ਆਇਆ ਜੀ।
ਕਿੰਨੇ ਕੁ ਦਿਨ ਹੋ ਗਏ ਹੁਣ ਘਰੋਂ ਗਏ ਨੂੰ?
ਘਰੇ ਉਹਨੇ ਅੱਗੇ ਪਾ
ਹੁਣ ਹੁਣ
ਆ ਰੁਕੋ ਜੀ ਰੁਕੋ।
ਦਸ ਕੁ ਦਿਨ ਪਹਿਲਾਂ ਤਾਂ ਖੂਹ ਤੇ ਮੈਂ ਤੇ ਗਿਆ ਸੀਗਾ।
ਹਾਂ,
ਖੂਹ ਤੇ ਜਾਂਦਾ ਨਾ, ਉੱਥੇ ਸੁੱਤਾ ਹੁੰਦਾ ਸੀ ਕੰਬਲ ਲੈ ਕੇ।
ਪਰਮੀਤ ਉਰੇ ਆ ਓਏ।
ਉਹ ਦੂਜੇ ਤੀਜੇ ਦਿਨ ਮੈਂ ਕਿਹਾ ਆਇਆ ਨਹੀਂ, ਗੱਲ ਕੀ ਆ? ਠੀਕ ਹੈ, ਬੰਦਾ ਉੱਥੇ ਨਹੀਂ ਆ ਲੱਗੇ ਰੇਹੜੀ, ਉਹ ਕਹਿੰਦੇ ਦੇਖਿਆ ਐ ਨੂੰ ਜਾਂਦਾ ਏਦਾਂ ਨੇ ਗੇੜਾ ਗੂੜਾ ਲਾ ਕੇ ਫਿਰ ਖੂਹ ਤੇ ਜਾਣਾ, ਘਰੇ ਨਹੀਂ ਆਉਣਾ।
ਆ ਹੁਣ ਉੱਥੇ ਇੱਕ ਹੈਗਾ ਕੋਈ ਬੰਦਾ ਆਇਆ ਹੋਇਆ ਆਪਣੇ, ਉਹ ਆ ਫੋਨ ਤੇ ਨੰਬਰ ਆਇਆ, ਉੱਥੇ ਤੇ ਕੋਈ ਗੱਲ ਕਰਾਈ ਮਾੜੀ ਜਾ ਕੇ ਫੇਰ ਪੈਸੇ ਫੜਾਈ।
ਤੇ ਜੇ ਤੀਜੇ ਦਿਨ ਤੇ ਪਤਾ ਹੀ ਲੱਗਾ ਤੈਨੂੰ ਕਿ ਮੇਰਾ ਭਰਾ ਘਰੇ ਨਹੀਂ ਹੈਗਾ।
ਚੰਗਾ ਉਹਨੂੰ ਕਿਹਾ ਫੋਨ ਲਾ ਲਓ ਆਣਾ ਇਹ ਨੌਬਤ ਆਵੇ,
ਉਹ ਯਾਰ ਮੈਨੂੰ ਪਤਾ ਏਦਾਂ ਨਾ ਯਾਰ ਵੀਡੀਓ ਹੀ ਉਦੋਂ ਪਤਾ ਲੱਗਾ।
ਹਾਂ
ਕਿਉਂਕਿ ਮੈਂ ਤੈਨੂੰ ਅੱਗੇ ਵੀ ਐ ਨੀ ਸੋਨੂੰ ਭਾਜੀ, ਉਹ ਵਾਰ-ਵਾਰ ਬੰਦੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਆ ਇਹਨੇ ਉਹ ਕਰਾਉਣੇ ਇਹਨੇ ਫਿਰ ਅੰਮ੍ਰਿਤਸਰ ਦਾ। ਹੈਲੋ।
ਵੀ ਕਿਸੇ ਹੋਰ ਹੱਥ ਆ ਗਿਆ ਤੇ ਇਹ ਤਾਂ ਭਰਾਵਾ ਦੇ ਗਿਆ ਇੱਥੇ ਛੱਡ
ਹਾਂ ਤੇ ਜੇ
ਇਲਾਜ ਲੂਜ ਕਰਾ,
ਗਏ ਆ,
ਜੇ ਹਾਂ
ਦਵਾਈ ਦਵਾਈ ਦਵਾ ਇਹਨੂੰ।
ਤੇ ਸਾਰੀ ਉਮਰ ਵਿਚਾਰਾ ਕੰਮ
ਇਹ ਦਵਾਈ ਤੇ
ਸਰਪੰਚ ਸਾਹਿਬ, ਮੈਂ ਬੇਨਤੀ ਕਰਨ ਲੱਗਾ ਵਾਂ ਤੁਹਾਨੂੰ,
ਕਰਦਾ ਮਰ ਲੂਗਾ ਉੱਥੇ।
ਹਾਂਜੀ
ਉਹਨੂੰ ਪਤਾ ਲੱਗਾ
ਕਈ ਕਈ
ਇੱਕ ਮਿੰਟ ਜੀ।
ਸਾਰੀ ਕਾਲ ਉਹ ਇਹਨੇ ਚੀਜ਼ ਨੂੰ ਖਬਰ
ਚੀਜ਼ਾਂ ਦੀਆਂ ਮੈਂ ਮੰਨ ਕੇ ਚੱਲਦਾ ਵਾਂ ਕਿ ਇਹਦੀਆਂ ਵੀ ਮਜਬੂਰੀਆਂ ਵਾ।
ਹਾਂਜੀ
ਮੰਨ ਕੇ ਚਲੋ ਕੋਈ ਕੰਮ ਧੰਦੇ ਵਾਲਾ ਬੰਦਾ ਨੇ ਘਰੋਂ ਬਾਹਰ ਵੀ ਜਾਣਾ, ਠੀਕ ਹੈ ਜੀ,
ਹਾਂ
ਆ ਇੱਕ ਬੰਦਾ ਨਹੀਂ ਰਾਖੀ
ਚੌਵੀ ਘੰਟੇ ਦੀ
ਸਾਡਾ ਤਾਂ ਕੰਮ ਹੀ ਸਿਰਫ
ਕਰ ਸਕਦਾ।
ਨਿਗਰਾਨੀ ਰੱਖਣੀ ਔਖੀ ਆ।
ਸਬਜ਼ੀ ਦਾ ਵਾ।
ਹਾਂਜੀ
ਮੈਂ ਇੰਨਾ ਕਰ ਸਕਦਾ ਵਾਂ ਕਿ ਇਸ ਵੀਰ ਨੂੰ ਮੈਂ ਰੱਖ ਲੂੰਗਾ, ਪਰ ਤੈਨੂੰ ਹਰਜਾਨਾ ਮੈਂ ਜ਼ਰੂਰ ਲਾਉਣਾ।
ਠੀਕ।
ਲਾ ਦੋ ਜੋ ਮਰਜ਼ੀ।
ਠੀਕ ਹੈ ਜੀ। ਇਹਦੀ
ਨਹੀਂ ਗੱਲ ਸਹੀ ਹੈ ਤੇ
ਹਾਂ, ਸਾਡਾ ਬੰਦਾ ਸਹੀ ਕਰ ਦੋ ਸਾਨੂੰ ਫਿਰ।
ਤੁਹਾਡੇ ਪਿੰਡ ਦੇ ਵਿੱਚ ਹੀ ਤੁਹਾ- ਨਹੀਂ ਸਹੀ ਹੋਣਾ ਤੇ ਨਾ ਹੋਣਾ, ਅਸ- ਆਪਾਂ ਆਪਾਂ ਦਵਾਈ
ਨਹੀਂ, ਬੰਦਾ ਸਹੀ ਨਹੀਂ, ਇਹ ਆਪੇ ਸਾਂਭਣਗੇ ਉੱਥੇ,
ਆਹੋ, ਇਹਨਾਂ
ਦੇ ਸਕਦੇ ਹਾਂ,
ਦਵਾਈ
ਦਵਾਈ ਦਾ
ਜਿਹੜਾ ਸਹੀ ਹੋਣਾ ਵਾ ਉਹ ਰੱਬ ਦੇ ਹੱਥ ਵੱਸ ਆ।
ਦੇਣਗੇ, ਕਾਇਮ ਕਰਨਗੇ।
ਨਹੀਂ ਤਾਂ ਦਵਾਈ ਵੀ ਲਿਖਾ ਦੇਣੀ, ਪਹਿਲਾਂ ਜਿਹੜੀ ਚੱਲਦੀ ਸੀ ਉਹ ਪਈ ਹੈ ਡੱਬੇ 'ਚ।
ਚਲੋ ਜੇਕਰ ਲਿਖਾ ਦਿਓ ਵਧੀਆ, ਪਰ ਆਪਣੇ ਕੋਲ ਡਾਕਟਰ ਹੈਗਾ, ਸਪੈਸ਼ਲ ਡਾਕਟਰ ਹੈਗਾ ਵਾ, ਮੇਰੇ ਸਾਰੇ ਆਸ਼ਰਮਾਂ ਦੇ ਮੈਡੀਸਨ ਉੱਥੋਂ ਚੱਲਦੀ।
ਹਾਂਜੀ, ਠੀਕ ਆ। ਨਹੀਂ, ਉਹ ਵੀ ਅੰਮ੍ਰਿਤਸਰ ਡਾਕਟਰ ਦੀ ਲਿਖੀ ਹੋਈ ਸੀ।
ਪਰ ਇਹ ਗੱਲ ਆ ਕਿ ਵੀਰ ਜੀ ਮੈਂ ਵਾਹਿਗੁਰੂ ਚਲੋ ਮੈਨੂੰ ਸੰਗਤ ਬਹੁਤ ਸਪੋਰਟ ਕਰਦੀ ਹੈ, ਪਰ ਸਰਪੰਚ ਸਾਹਿਬ ਨਾਲ ਅੱਜ ਕੋਈ ਗੱਲ ਵਾਅਦਾ ਕਰ ਲਾ ਕਿ ਪਿੰਡ ਦੇ ਵਿੱਚ ਕੋਈ ਅਹ, ਸੇਵਾ ਲਾਉਣੀ ਆ ਤੁਹਾਨੂੰ,
ਠੀਕ ਠੀਕ ਆ।
ਠੀਕ ਹੈ ਜੀ, ਚਾਹੇ ਕਿ ਗਰੀਬ ਦੇ ਇਲਾਜ ਵਿੱਚ ਲਾ ਦਿਆ ਕਰਨਾ, ਜਿੰਨੀ ਵੀ ਤੇਰੀ ਮਤਲਬ ਕਿ ਇਹ ਨਹੀਂ ਆ ਵੀ ਤੈਨੂੰ ਅਸੀਂ ਫਾਇਲ ਪਾ ਦੇਣਾ ਗੱਲ 'ਚ।
ਨਹੀਂ ਉੱਥੇ ਫਿਰ ਤੁਹਾਨੂੰ ਦਿਆ ਕਰਨਗੇ ਜਿੱਥੇ
ਨਹੀਂ ਨਹੀਂ, ਉਹ ਨਹੀਂ ਚੱਕਰ।
ਹਾਂ ਨਹੀਂ, ਮੈਨੂੰ ਵਾਹਿਗੁਰੂ ਦੀ ਮੇਰੇ ਨਾਲ ਬਹੁਤ ਲੋ- ਵਾਹਿਗੁਰੂ ਮੇਰਾ ਬਹੁਤ ਚੜ੍ਹਦੀ ਕਲਾ
ਤੁਸੀਂ ਸਾਂਭਣ। ਨਹੀਂ ਨਹੀਂ, ਉਹ ਨਹੀਂ ਮੰਨਦੇ ਆ ਵੀਰੇ, ਫਿਰ ਸਾਡਾ ਹੱਕ
ਨਹੀਂ ਚੱਲ ਤੁਹਾਨੂੰ
ਤੁਹਾਡੇ ਵੀ ਨਹੀਂ। ਹਾਂ
ਬਣਦਾ
ਤੂੰ ਤਿਲ ਫਲਾ ਤੁਹਾਨੂੰ ਭੇਜ ਦਿਆ ਕਰਨ।
ਹਾਂ ਤੁਹਾਡੇ- ਉਹ ਸ਼ਰਧਾ ਵੱਖਰੀ, ਮੇਰਾ ਕੋਈ ਫੀਸ ਨਹੀਂ ਹੈਗੀ, ਕੋਈ
ਅਸੀਂ। ਹਾਂ,
ਨਹੀਂ, ਆਪ ਹੀ ਉੱਥੇ ਆਇਆ
ਸ਼ਰਧਾ ਵੱਖਰੀ, ਪਰ
ਨਹੀਂ ਉਹ ਫਿਰ ਤੁਹਾਨੂੰ ਭੇਜਾਂਗੇ,
ਕਰਾਂਗੇ ਅਸੀਂ।
ਹਾਂ ਪਰ ਤੈਨੂੰ ਮੇਰਾ ਵੀਰ ਕਿਉਂਕਿ
ਇੱਥੇ ਥੋੜੀ ਫਿਰ ਦੇਣੀ ਆਪਾਂ।
ਤੁਸੀਂ ਪਤਾ ਕੀ ਗੱਲ ਆ, ਤੁਸੀਂ ਗੱਲ ਕਰਦੇ ਆ
ਹਾਂ
ਤੁਸੀਂ ਤੁਸੀਂ ਸੇਵਾ ਕਰਨੀ।
ਇਹ ਹੋਰ ਪੰਜਾਂ ਸੱਤਾਂ ਦਿਨ ਉਹਨਾਂ ਨੇ, ਕਿਉਂਕਿ ਇਹ ਵੀ ਇਹ
ਨਿਕਲ ਜਾਣਾ, ਇਹਨੇ ਨਿਕਲ ਜਾਣਾ।
ਨਿਕਲ ਜਾਣਾ।
ਵੀ ਨਹੀਂ ਵਾਸਤੇ ਆਉਣ ਵਾਲਾ, ਐਵੇਂ ਕਹੀ ਵੀ ਇਹਦਾ ਕਸੂਰ ਆ,
ਇਹਨੂੰ ਪੁੱਛੋ, ਉਹਨੂੰ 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 ਪੁੱਛਿਆ ਉਹ ਤੋਂ।
ਆਹੋ, ਇਹ ਤਾਂ ਹੈਗਾ ਵਾ।
ਇਹਦਾ ਵੀ ਕਸੂਰ ਨਹੀਂ ਕੋਈ, ਕਿਤੇ
ਮੈਂ ਇਹਦਾ ਮੈਂਟਰੀ ਸੀ, ਇਹਨੂੰ ਪਤਾ ਨਹੀਂ ਕਿੱਧਰ ਨੂੰ ਜਾਣਾ,
ਉਹ ਕਾਲੇ
ਰਹਿਣਾ ਕਿ ਜਾਣਾ ਵਾ?
ਉੱਥੋਂ ਤੁਰ ਪੈਂਦਾ ਵਾ।
ਹੋਰ ਵੀ ਕੰਮ ਉਹਨੇ ਕਰਨੇ ਆ।
ਕਾਲੇ ਇੱਧਰ ਆ, ਗੱਲ ਸੁਣ ਮੇਰੀ।
ਉਰੇ ਆ, ਗੱਲ ਸੁਣੋ ਭਾਈ ਦੀ ਗੱਲ ਸੁਣੋ, ਉਹਨਾਂ ਦੀ ਸਰਪੰਚ ਸਾਹਿਬ ਦੀ ਗੱਲ ਸੁਣੋ।
ਉਹ ਜਾਣਾ ਕਿ ਰਹਿਣਾ? ਜਾਣਾ ਕਿ ਰਹਿਣਾ? ਇੱਥੇ ਰਹਿਣਾ ਕਿ ਜਾਣਾ? ਕਿੱਥੋਂ ਆਇਆ? ਨਹੀਂ ਤੂੰ ਇਹ ਨਹੀਂ, ਤੂੰ ਉੱਥੇ ਜਾ ਕੇ ਮੁੜ ਕੇ ਰੋਣ ਲੱਗ ਪਵੇਂ,
ਮੈਨੂੰ ਨੀ ਪਤਾ ਕਿੱਧਰ। ਆਹੋ ਆ, ਉੱਥੇ
ਨਹੀਂ
ਮੁੜ ਕੇ ਉਹ ਫੇਰ ਵਿਚਾਰੇ ਵੀਡੀਓ ਪਾਉਂਦੇ ਫਿਰਨ।
ਪਤਾ ਲੱਗ ਗਿਆ ਨਾ ਮੈਂ ਲਵੀਆਂ ਦੇ ਲਾਗੇ ਆਇਆ ਵਾ।
ਨਹੀਂ ਨਹੀਂ ਨਹੀਂ
ਹੈਂ?
ਨਹੀਂ,
ਨਹੀਂ ਤੂੰ ਰਹਿਣਾ ਕਿ ਜਾਣਾ?
ਆਪਾਂ ਬਾਬੇ ਦੇ ਜਾਵਾਂਗੇ ਫਿਰ।
ਬਾਬਾ ਰੱਖ ਲਾ ਉੱਤੇ ਤੂੰ
ਬਾਬੇ ਕਿਹੜੇ ਦੇ?
ਬਸ ਚੱਲ ਦੇਖਦੇ ਆ ਫਿਰ।
ਨਹੀਂ ਨਹੀਂ, ਉੱਥੇ ਬਾਬੇ ਬੂਬਾ ਨਹੀਂ ਕੋਈ ਵੀ ਲੱਭਣਾ। ਇਹ ਨਹੀਂ ਕਿ ਤੂੰ ਚੁੱਕਿਆ ਕਰਿਆ ਸੁਲਤਾਨਪੁਰ ਨੂੰ ਤੁਰ ਪਿਆ, ਸੁਲਤਾਨਪੁਰੋਂ ਕਦੇ ਬੇਰ ਸਾਹਿਬ ਚੱਲ
ਹਾਂ, ਆਹੋ, ਉਹ ਤੇ ਹਿੱਲਣਾ ਨਹੀਂਗਾ।
ਚਲੋ ਚਲੋ ਠੀਕ, ਚਲੋ ਫਿਰ
ਗਿਆ,
ਨਹੀਂ
ਠੀਕ ਆ।
ਉੱਥੇ ਇਹਨਾਂ ਕੋ ਰਹਿਣਾ ਪੈ।
ਉੱਥੇ ਜਾ ਹੀ ਨਹੀਂ ਹੋਣਾ।
ਹਾਂ ਨਹੀਂ ਨਹੀਂ, ਉਦਾਂ ਮੈਂ ਗੱਲ ਕਰਦਾ ਇਹਨਾਂ ਜੀ, ਬਾਬਾ ਨਹੀਂ ਲੱਭਣਾ ਕਿਤੇ,
ਨਹੀਂ, ਬਾਬਾ ਤੇ ਬਾਬਾ ਬਾਬਾ ਤਾਂ ਫਿਰ ਦੇਣਾ ਹੀ ਪਊਗਾ ਨਾ।
ਬੰਦੇ ਰੱਖੇ ਹੋਏ ਆ ਕਵਰ ਕਰਕੇ ਰੱਖ।
ਨਹੀਂ, ਬਾਬਾ ਲੱਭਦਾ, ਬਾਬੇ ਨੂੰ ਨਾ ਲੱਭਣ ਡਿਆ ਤੇ ਮੈਨੂੰ ਦੇ ਦਿੰਦੇ ਵੇਖੀ ਇੱਕ।
ਉੱਥੇ ਬਾਬੇ ਆ।
ਪਰ ਇੱਕ ਬੇਨਤੀ ਕਰਦਾ ਮੇਰਾ ਵੀਰ, ਠੀਕ ਹੈ ਜੀ, ਜੇ ਤੇ ਤੂੰ ਰੱਖ ਲਏਗਾ ਤੇ ਵਧੀਆ ਵਾ, ਕਿਉਂਕਿ ਭਰਾ ਭਰਾ
ਇਹ ਬਾਬਾ ਮੇਰਾ ਹੋਣਾ।
ਇੱਥੇ ਟਿਕਣਾ ਨਹੀਂ ਨੇ ਸਾਡੇ ਕੋਲ ਯਾਰ, ਭਾਵੇਂ ਦਵਾਈ ਭਾਵੇਂ ਕੋਲ ਬੈਠਾ ਰਹੇ, ਜਦੋਂ ਮੈਂ ਇੱਧਰ ਨਹਾਉਣ ਚਲੇ ਗਿਆ ਉਦੋਂ ਨਿਕਲਦਾ ਵਾ।
ਹੀ ਹੁੰਦਾ। ਜੇ ਨਹੀਂ ਟਿਕਣਾ ਤੇ ਕਿਤੇ ਮਿਲਣ ਗਿਲਣ ਕਿਤੇ ਜ਼ਰੂਰ ਆ ਜੀ, ਕਿਤੇ ਫੋਨ ਲਾ ਕੇ ਮਿਲਣ ਗਿਲਣ ਜ਼ਰੂਰ ਆ ਜੀ। ਤੇ ਜਿਹੜਾ ਇਹਦੇ ਬੰਦੇ ਦਾ ਜੋ ਵੀ ਤੈਨੂੰ ਆ, ਠੀਕ ਹੈ ਜੀ, ਉਹ ਮੇਰਾ ਵੀਰ ਇੱਥੇ ਕਿਤੇ ਪਿੰਡ 'ਚ ਕਰ।
ਹੈਲੋ ਹੈਲੋ,
ਹਾਂ, ਇਹਦੀ ਪੈਨਸ਼ਨ ਲੱਗੀ ਆ?
ਆ ਕਰਾ ਦੇ ਗੱਲ।
ਹੈਂ, ਪੈਨਸ਼ਨ ਲੱਗੀ ਦੀ ਕਿਉਂ ਲਵਾਈ ਕਿਉਂ ਨਹੀਂ?
ਨਹੀਂ।
ਆ ਲੈ ਲੈ ਲਓ ਜੀ ਕਾਕੇ ਕੋਲੋਂ ਪੈਸੇ।
ਹਲੇ ਕਿਹੜਾ ਉਮਰ ਹੋਈ ਹੁਣ, ਹਲੇ ਚਾਲੀ ਪੰਤਾਲੀ ਸਾਲ ਦਾ ਹੋਇਆ।
ਹੈਂ,
ਉਹ ਨਹੀਂ
ਹਾਂਜੀ।
ਐਨਡੀਆਰਐਸ ਵੀ ਲੱਗਦੀ ਆ।
ਅੱਛਾ ਅੱਛਾ, ਉਹ ਜਿਹੜਾ
ਕਿਤੇ ਲੱਗ
ਹਾਂ ਹਾਂ, ਤੋ ਮੇਰਾ ਵੀਰ ਇਹ ਕਰੀ ਵੀ ਇੱਥੇ ਹੀ ਸਰਪੰਚ ਸਾਹਿਬ, ਮੈਨੂੰ ਪਤਾ ਵਾ ਕਿ ਬ- ਹੁਣ ਅੱਜ ਹੋਰ ਤੇ ਬਾਅਦ ਚ ਕੱਲ੍ਹ ਨੂੰ ਹੋਰ ਹੋ ਜਾਂਦੇ ਆ, ਮੈਂ ਇਹਦਾ ਨਾਂ ਨਹੀਂ ਲੈ ਰਿਹਾ, ਪਰ ਇਹ ਜ਼ਰੂਰ ਆ ਕਿ ਇਹਦੇ ਤੋਂ ਕਿਸੇ ਨਾ ਕਿਸੇ ਨੂੰ ਸੇਵਾ ਜ਼ਰੂਰ ਦਵਾਏ।
ਮੈਂਟਰ ਸਾਹਿਬ
ਤੁਸੀਂ ਏਦਾਂ ਕਰੋ ਨਾ, ਤੁਸੀਂ ਨੰਬਰ ਲਓ ਇਹਨਾਂ ਦਾ,
ਨਹੀਂ ਜੀ, ਨੰਬਰ ਇਹਨਾਂ ਦਾ ਵੀ ਲੈ ਲਓ, ਮੇਰਾ ਵੀ ਨੰਬਰ ਤੁਹਾਡਾ ਮੇਰਾ ਵੀ ਆ ਗਿਆ, ਤੁਹਾਡੇ ਕੋਲ ਵੀ ਹੈਗਾ।
ਇਹਨਾਂ ਦਾ ਲਓ ਨੰਬਰ, ਜੋ ਤਿਲ ਫੁੱਲ ਆ ਜੋ ਤੁਸੀਂ ਕਰੋਗੇ
ਉਹ ਦੇਣੀ ਆ ਤੇ ਉੱਥੇ ਦੇਣੀ ਆ,
ਆਹੋ, ਜਿਹਨੇ ਇਲਾਜ
ਉੱਥੇ ਉੱਥੇ
ਹੋਰ ਅਸੀਂ ਕਿਤੇ ਨਹੀਂ ਦੇਣੀ।
ਕਰਨਾ ਠੀਕ ਵਾ।
ਕਿਉਂਕਿ ਪਿੰਡ 'ਚ ਤੇ ਬੰਦਾ ਹੀ ਰਹਿੰਦਾ ਗਾ।
ਜਿੰਨਾ ਜਿਨ੍ਹਾਂ ਨੇ ਭਾਈ ਸਾਂਭਣਾ ਵਾ, ਅਸੀਂ ਉੱਥੇ ਦੇਣੀ ਆ।
ਆਹੋ, ਅਸੀਂ ਕੀ ਕਰਨਾ ਲੈ ਕੇ,
ਹੈਂ ਮੈਂਬਰ ਸਾਹਿਬ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂ।
ਅਸੀਂ ਅਸੀਂ ਨਹੀਂ ਲੈਣਾ, ਉਹ ਤੁਸੀਂ ਸੇਵਾ ਕਰਨੀ, ਤੁਸੀਂ ਜੋ ਤਿਲ ਫੁੱਲ ਕਰਨਾ ਉੱਥੇ ਤੁਸੀਂ
ਹਾਂ,
ਹੈਂ?
ਉੱਦਾਂ ਪਾ ਦਿਓ।
ਨਹੀਂ
ਪਰ
ਜੇ ਸਾਡਾ ਬੰਦਾ
ਨਹੀਂ, ਆਪਾਂ ਨਹੀਂ,
ਪਰ ਮੇਰੀ ਮਨ ਦੀ ਇੱਛਾ ਸੀ ਵੀ ਇੱਥੇ ਹੀ
ਸਹੀ ਹੈ ਸਾਨੂੰ ਕੀ ਚਾਹੀਦਾ।
ਉਹ ਅਸੀਂ ਲੈ ਕੇ ਦੇਵਾਂਗੇ ਅਸੀਂ।
ਪਿੰਡ 'ਚ ਕਿਤੇ ਹੋਏ।
ਅਸੀਂ ਆਪੇ ਲੈ ਕੇ ਦਿਆਂਗੇ।
ਨਹੀਂ, ਮੈਨੂੰ ਇਹ ਵੀ ਇੱਥੇ ਹੀ ਕਿਤੇ ਹੋ ਜਾਂਦੀ
ਹਾਂ,
ਤੁਸੀਂ ਕੰਮ ਉੱਦਾਂ ਉੱਦਾਂ ਗਿਣ ਮਿਥ ਲਓ ਜੋ ਵੀ ਆ, ਉਹ ਵੀ ਗਰੀਬ ਹੀ ਬੰਦਾ, ਉਹ ਵੀ ਬੰਦਾ ਕੋਈ ਸ਼ਾਹ ਨੀ ਗਾ, ਤੁਸੀਂ ਮਾੜਾ ਮੋਟਾ ਕੋਈ ਤਿਲ ਫੁੱਲ ਜਿਹੜਾ ਦੇਣਾ ਤੁਹਾਨੂੰ ਦੇਈ ਜਾਵੇ।
ਧੀ ਭੈਣ ਦੇ ਕਿਤੇ। ਹਾਂ ਹੂੰ ਨਹੀਂ, ਮੇਰਾ ਮੈਂ ਏਦਾਂ ਨਹੀਂ, ਮੈਂ ਨਹੀਂ ਕੁਛ। ਹਾਂ ਭਾਜੀ, ਮੈਂ ਮੈਨੂੰ ਕੋਈ ਨਹੀਂ, ਮੈਨੂੰ ਕੋਈ ਨਹੀਂ ਚੱਕਰ, ਮੈਨੂੰ ਕੋਈ ਏਦਾਂ ਨਹੀਂ ਆ।
ਉਹ ਤੇ ਆਪਾਂ ਫਿਰ ਚਲੋ ਲੈ ਕੇ ਨਾ ਦੋ ਸੌ ਪਚਾਸ
ਉਹਨਾਂ ਨੂੰ ਤਾਂ ਕੋਈ ਹੈ ਹੀ
ਹਾਂ,
ਨਹੀਂ ਚਲੋ ਉਹਦੇ ਗੂਗਲ ਪੇ ਜਾਂ ਕੁਛ ਕਰ ਦਿਆ
ਨਹੀਂ ਗਾ।
ਕਿਉਂਕਿ ਸਾਨੂੰ ਦਸਾਂ ਚੋਂ ਇੱਕ ਜਣੇ ਦਾ ਘਰ ਲੱਭਦਾ, ਨੌ ਜਣੇ ਮੇਰੇ ਕੋਲ ਉਦਾਂ ਹੀ ਹੁੰਦੇ ਆ।
ਕਰੂਗਾ ਜੋ ਹਨਾ।
ਉਹ ਸੰਗਤ ਵਾਧੂ ਸਪੋਰਟ ਕਰਦੀ ਆ, ਮੈਂ ਐਵੇਂ ਕਿਉਂ ਭੁੱਖ ਉਹ ਭੁੱਖ ਵਿਖਾਵਾਂ, ਉਹ ਫਿਰ ਮੇਰੀ ਮਾੜੀ ਗੱਲ ਆ, ਸਿੱਧੀ ਗੱਲ ਆ।
ਤੁਹਾਡੀ
ਜੇ ਸਾਡੀ ਮੰਨੋ ਤਾਂ ਤੁਸੀਂ ਇਹਨੂੰ ਲੈ ਜਾਓ।
ਚਲੋ ਠੀਕ ਆ।
ਨਹੀਂ, ਲੈ ਕੇ ਜਾਣਾ।
ਇੱਕ ਮਿੰਟ ਬੁੱਕ ਲੈ ਤੇ ਚਲੋ ਜਾਂਦੇ ਆ। ਇੱਕ ਤੈਨੂੰ ਕੰਮ ਕਰਨਾ ਪਊਗਾ।
ਹਾਂਜੀ।
ਮਤਲਬ ਵੀ ਇਹਦਾ ਜਿਹੜਾ ਹਿੱਸਾ ਵਾ ਨਾ, ਉਹ ਚੋਂ ਚੌਂ ਕਰਾਂ ਦਾ ਠੇਕਾ ਦੇਣਾ ਪਊਗਾ ਛੇ ਮਹੀਨੇ ਇਹਨਾਂ ਨੂੰ, ਬਾਬਾ ਜੀ ਉਹਨਾਂ ਨੂੰ।
ਉਹ ਬਾਪੂ ਨੂੰ ਪੁੱਛ ਲਓ ਅਗਰ
ਨਹੀਂ, ਬਾਪੂ ਨੂੰ ਨਹੀਂ, ਲੈ ਬਾਪੂ ਨੂੰ ਆਵਾਜ਼ ਮਾਰ ਲਾ।
ਭਾਈ ਤੂੰ ਕਰਦਾ ਵਾ ਸਾਰਾ।
ਬਾਪੂ ਨੂੰ ਬਾਪੂ ਨੂੰ ਆਵਾਜ਼ ਮਾਰ ਲਾ।
ਸਿੱਧੀ ਗੱਲ।
ਠੇਕਾ ਹੀ ਗਿਆ ਉਹ ਕਿਹੜਾ
ਠੇਕਾ ਹੀ ਗਿਆ, ਮੈਂ ਜ਼ਮੀਨ ਨਹੀਂ ਮੈਂ ਠੇਕਾ ਹੀ ਗਿਆ ਵਾ।
ਠੇਕਾ ਗਿਆ ਤੈਨੂੰ ਪਹਿਲੀ ਵਾਰ ਇਹ ਨਹੀਂ ਗਿਆ।
ਮੇਰੇ ਨਾਂ ਹੀ ਹੈ ਨਹੀਂ।
ਤਾਂ ਉਹਨਾਂ ਉਹਦਾ ਕੌਣ?
ਕੌਣ ਆ ਤੂੰ ਕੌਣ?
ਉਹਦਾ ਤਾਂ ਮੈਂ ਹੀ
ਆ ਤਾਂ ਬਸ ਦੇ।
ਤੇ ਕਾਕਾ
ਤੇ ਫਿਰ ਉਹਦਾ ਬਣਦਾ ਹੀ ਆ।
ਨਹੀਂ, ਉਹਦਾ ਹੀ ਸੇਵਾ ਪਾ ਦਾਂਗੇ, ਨਹੀਂ ਛੇ ਮਹੀਨੇ ਆ ਕੇ ਸੇਵਾ ਦਿਆ ਕਰਾਂਗੇ ਜੋ ਮੰਗਣ।
ਜੋ ਮੰਗਣਾ
ਜੇ ਉਹ ਜੇ ਉਹ ਪੰਜਾਹ ਹਜ਼ਾਰ ਮੰਗ ਲੈਣਗੇ ਫਿਰ?
ਤੈਨੂੰ ਚੌਂਕਰਾਂ ਦਾ ਕਿਹਾ ਵਾ।
ਤੂੰ ਇੱਕ ਇਹ ਹੋਰ ਹੋਰ ਕੁਝ ਨਹੀਂ ਕਰਨਾ, ਤੂੰ ਦਸ ਵੀਹ ਹਜ਼ਾਰ ਰੁਪਈਆ ਬਾਬੇ ਹੋਰਾਂ ਦੇ ਦਿਆ ਕਰ।
ਛੇ ਮਹੀਨੇ।
ਛੇ ਮਹੀਨੇ।
ਛੇ ਮਹੀਨੇ ਵੀਹ ਹਜ਼ਾਰ ਰੁਪਈਆ ਦੇ ਦਿਆ ਕਰੋ ਇਹਨਾਂ ਨੂੰ, ਝੋਨੇ ਜਾ ਕੇ ਦੇ ਦਿਆ।
ਦਵਾਈ ਇਹਦੀ ਵੀ ਦਵਾਈ ਦਾਰੂ ਕਰਨਾ ਹੀ ਪੈਣਾ।
ਆਹੋ, ਉਹ ਤਾਂ ਕਰਨਾ ਹੀ
ਦੇਤਾ ਕਣਕ ਦਿੱਤਾ ਝੋਨੇ ਵੀਹ ਹਜ਼ਾਰ, ਵੀਹ ਵੀਹ ਹਜ਼ਾਰ, ਚਾਲੀ ਹਜ਼ਾਰ ਰੁਪਈਆ ਸਾਲ ਦਾ ਪਾਦਾ ਕਰਨਾ ਉਹਨਾਂ ਨੂੰ।
ਵੀਹ- ਨਹੀਂ ਜਿੰਨਾ ਝੂਠ।
ਉਹ ਨਹੀਂ।
ਮੈਂ ਨਾ
ਨਹੀਂ, ਦਸ ਹਜ਼ਾਰ ਰੁਪਇਆ।
ਦਸ ਠੀਕ।
ਦਸ ਛੇ ਨੂੰ ਪਤਾ ਚਲੋ।
ਦਸ ਹਜ਼ਾਰ ਰੁਪਇਆ।
ਮੈਂ ਨਾ ਮੈਂ ਨਾ ਪਤਾ ਕੀ ਕੀਤਾ ਕਰੀ, ਮੇਰੀ ਬੇਨਤੀ ਪ੍ਰਵਾਨ ਕਰਿਓ, ਠੀਕ ਆ?
ਕਿਉਂਕਿ ਪਤਾ ਕੀ ਗੱਲ ਆ, ਜਿਹੜੀ ਨਹੀਂ
ਉੱਥੇ ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ ਹੈਗਾ ਵਾਹਿਗੁਰੂ ਬਹੁਤ ਜ਼ਿਆਦੀ support ਆ ਮੈਨੂੰ,
ਉਹ ਤਾਂ ਮੰਨਦੇ ਭਾਜੀ।
ਬਾਬਾ ਜੀ, ਤੁਹਾਡੀ ਮੈਂ ਗੱਲ ਸਹਿਮਤ ਹਾਂ।
ਠੀਕ ਹੈ? ਮੈਂ ਨਾ ਜੇ ਦਸ ਹਜ਼ਾਰ ਵੀ ਦੇ ਦੇ ਜਾਂ ਪੰਦਰਾਂ ਵੀ ਦੇ ਦੇ, ਤੁਹਾਡੇ ਪਿੰਡ 'ਚ ਕੋਈ ਗਰੀਬ ਧੀ ਦਾ ਵਿਆਹ ਹੋਵੇ, ਸਾਡੀ ਸੇਵਾ ਵੱਲੋਂ, ਸਾਡੀ ਸੰਸਥਾ ਵੱਲੋਂ ਸਮਝ ਕੇ ਦਿਓ।
ਤੁਸੀਂ ਤੁਸੀਂ ਗਾਂਹ
ਬਾਬਾ ਜੀ, ਇੱਕ ਮਿੰਟ।
ਤੁਸੀਂ ਗਾਂਹ ਜੋ ਮਰਜ਼ੀ ਕਰੀ ਜਾਓ।
ਇੱਥੇ ਬਹੁਤ ਕੁਝ ਹੋ ਰਿਹਾ।
ਇੱਥੇ ਬਹੁਤ ਕੁਝ ਹੋ ਰਿਹਾ ਵਾ। ਤੁਸੀਂ ਮਤਲਬ ਵੀ ਇਹਨੇ ਇੱਥੇ ਵੇਚਣਾ ਫਲਾਣੇ ਦੇ ਟੇਕੜੇ ਤੁਹਾਡੇ ਖਾਤੂ ਉੱਥੇ ਪਾਦਾ ਕਰੇ, ਤੁਸੀਂ ਵੀ ਕਹਿੰਦਾ ਕੋਈ
ਇੱਥੇ ਵਾਧੂ ਆ ਸਭ
ਪਤਾ ਕੀ ਗੱਲ ਬਾਬਾ ਜੀ, ਇਹ ਕੋ ਰਾਖੀ ਰਾਖੀ ਬੰਦੇ ਦੀ ਬੰਦਾ ਨਹੀਂ ਕਰ ਸਕਦਾ, ਉਹਦਾ ਹੋਰ ਕੰਮ ਰੋਕੂਗਾ, ਉਹ ਗਰੀਬ ਬੰਦਾ ਉਹ ਵੀ।
ਰਾਖੀ
ਉਹ
ਤੇ ਦਸ ਹਜ਼ਾਰ ਰੁਪਏ।
ਸਬਜ਼ੀ ਗੁੱਟਦਾ ਆਇਆ ਤਾਂ ਲੱਭੜੀ।
ਹੈਲੋ। ਉਹ ਚਾਚੇ ਉਹਨਾਂ ਨੂੰ ਪੁੱਛਣਾ।
ਪੁੱਛ ਲਾ।
ਪੁੱਛ।
ਮਾਰੋ ਅੱਜ।
ਆਹ।
ਇਹ ਇਹਦੇ ਇੱਕ ਪਰਿਵਾਰ ਚ ਹੋਰ ਕੌਣ?
ਮਾਂ ਪਿਓ ਹੈਗਾ ਵਾ ਯਾਰ।
ਆਪਾਂ ਨੂੰ ਦਸ
ਨਹੀਂ, ਉਹ ਵੀ ਉਹ ਵੀ ਵਿਚਾਰੇ ਹੁਣ ਹੰਬੇ ਹੋਏ ਆ।
ਉਹ ਵੀ ਉਹਦੇ ਦਾ ਹੀ
ਮਾੜਾ ਜਾਂ ਏਦਾਂ ਕਰੋ, ਨਾਲ ਹੀ ਚੱਲ ਜਾਓ ਯਾਰ।
ਮਿਲਣ ਨੂੰ ਨਹੀਂ ਕੋਈ ਆਇਆ।
ਹੰਬੇ ਹੋਏ ਆ।
ਆ ਜਾਓ।
ਹਾਂ, ਮਦਰ ਸਤਿ ਸ਼੍ਰੀ ਅਕਾਲ। ਬਾਪੂ ਕਿੱਥੇ ਆ? ਕੌਣ ਆ? ਜਾ ਮਿਲਣਾ ਮੰਮੀ ਨੂੰ।
ਮੈਂ ਬੇਟੀ ਉੱਧਰ ਗਈ ਆ।
ਹਾਂਜੀ।
ਆਉਂਦਾ ਨਹੀਂ।
ਕੌਣ ਆ ਮਾਏ?
ਮੇਰੇ ਪੁੱਤ ਵਾ।
ਪੁੱਤ ਵਾ?
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਘਰੋਂ ਗਿਆ ਇਹਨਾਂ ਨੂੰ?
ਬਹੁਤ ਚਿਰ ਦਾ ਗਿਆ।
ਅੱਛਾ।
ਆਉਂਦਾ ਹੀ ਨਹੀਂ।
ਅੱਛਾ, ਲੱਭਾ ਨਹੀਂ ਇਹਨੂੰ?
ਨਾ।
ਅਸੀਂ ਮਾਤਾ ਤਰਨ ਤਾਰਨ ਤੋਂ ਆਏ ਆ।
ਸਾਨੂੰ ਮੈਨੂੰ ਬਹੁਤ ਫਿਕਰ ਆ।
ਅੱਛਾ।
ਸਭ ਨੂੰ ਭਾਵੇਂ ਨਾ ਹੋਵੇ ਨਾ ਪਿਓ ਨੂੰ ਹੋਵੇ, ਮੈਨੂੰ ਵੀ ਫਿਕਰ ਹੀ ਆ।
ਆਇਓ ਮਾੜਾ ਜਿਹਾ ਬੰਦ ਤੇ ਪਰ।
ਕਹਿੰਦੇ ਨਾ ਭਾਵੇਂ ਚੰਗਾ ਹੋਵੇ ਭਾਵੇਂ ਮਾੜਾ ਹੋਵੇ, ਮਾਂ ਵਾਸਤੇ ਪੁੱਤ ਹੀ ਹੁੰਦਾ।
ਦੇ ਲੈ ਤੇਰੇ ਸਾਹਮਣੇ ਹੈ।
ਮਾਂ, ਇਸੇ ਨੂੰ ਆਪਣੇ ਕੋਲ ਲੈ ਚੱਲੇ ਹਾਂ, ਠੀਕ ਆ? ਆਪਣੇ ਕੋਲ ਲੈ ਚੱਲੇ ਸੀ ਇਹਨੂੰ। ਹਾਂ, ਪਤਾ ਨੀ ਕਿਤੇ ਮਿਲ ਗਏ ਨੇ, ਕਿਤੇ ਜਦੋਂ ਦੇਰ ਕੀਤਾ ਮਿਲ ਕੇ ਲਾ ਲਈ ਜਾਂ ਫੋਨ ਲਾ ਲਿਆ ਇਹਨੂੰ, ਠੀਕ ਆ? ਕੱਲਾ ਵਾ।
ਜਿੱਥੇ ਮਰਜ਼ੀ ਜਾਵੇ, ਸਾਡੇ ਘਰ ਰੱਖੇ ਨਾ।
ਇਹਨੇ ਟਿਕਣਾ ਨਹੀਂ ਬਾਬਾ ਇੱਥੇ। ਇੱਥੇ ਬੈਠਾ ਨਾ, ਮੈਂ ਗੋਡੇ ਕਿੰਨੇ ਨਿਕਲ ਜਾਣਾ
ਮੈਂ ਤਾਂ ਮੈਂ ਵੀ ਤੇਰੇ ਨਾਲ ਮੈਂ ਸਹਿਮਤ ਹਾਂ, ਪਰ
ਕੁੱਤੀਆਂ ਦੇ
ਹਾਂਜੀ ਬਾਪੂ ਜੀ।
ਕੰਟਰੋਲ ਚ ਕਰਨ ਵਾਲੀ ਗੱਲ।
ਮੈਂ ਤੈਨੂੰ ਇਹ ਗੱਲ ਪਹਿਲਾਂ ਹੀ ਕਹਿਤੀ ਸੀ ਵੀ ਤੇਰੀ ਵੀ ਮਜਬੂਰੀ ਹੈ ਕਿ ਤੂੰ ਇਹਨੂੰ ਨਹੀਂ ਰੱਖ ਸਕਦਾ,
ਥੋੜੀ ਕੁੱਤੀਆਂ ਦੇ
ਹਾਂਜੀ ਹਾਂਜੀ।
ਪਰ ਇਹ ਵੀ ਕੀ ਮਜਬੂਰੀ ਸੀ ਕਿ ਯਾਰ ਤਿੰਨ ਦਿਨ ਹੋ ਗਏ ਤੈਨੂੰ ਪਤਾ ਲੱਗ ਗਿਆ ਨਹੀਂ ਤੇ ਫੋਨ ਲਾ ਕੇ ਹਾਲ ਤੇ ਪੁੱਛ ਲੈਂਦਾ ਕਿ ਵੀਰ ਮੇਰਾ ਭਰਾ ਵਾ।
ਮੈਂ ਤੈਨੂੰ ਤੇਰਾ ਜੀ ਨਹੀਂ ਕਰਦਾ ਕਾਲਿਆ ਤੁਹਾਨੂੰ ਆਉਣ ਨੂੰ ਦੀਦੀ ਵੇਖਣ ਨਹੀਂ ਆਉਣਾ ਵਾ।
ਉਹ ਭਰਾਵਾ ਮੈਂ ਕਿਹਾ ਨੰਬਰ ਪਹਿਲੇ ਗਾਂਹ ਦੀ ਗਾਂਹ ਪਾ ਦਿੰਦੇ ਨਾ ਜਿੱਦਾਂ ਰੁਕ ਜਾ।
ਨਿਆਣੇ ਚੇਤਾ ਕਰਦੇ ਆ, ਕਿਉਂ ਨਹੀਂ ਆਉਂਦਾ ਤੂੰ?
ਫਿਰ ਮੈਂ ਅੱਗੇ ਭਾਜੀ ਕੋਲ ਆਇਆ, ਸਰਪੰਚ ਸਾਹਿਬ ਉਹਨਾਂ ਫਿਰ ਦੱਸਿਆ।
ਕੋਈ ਗੱਲ ਨਹੀਂ
ਬਾਹਰ ਆ ਜਾਓ ਕਿ ਨਹੀਂ?
ਆਉਂਦਾ ਆਉਂਦਾ।
ਬਜ਼ੁਰਗ।
ਹਾਂਜੀ ਬਜ਼ੁਰਗ।
ਨਾ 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 ਕਰ ਆ ਕੋਟੀ ਲੈਣਾ।
ਉਹਦੇ ਪਜਾਮਾ ਪਾਉਂਦੇ ਕੋਈ ਨੀ, ਕੋਈ ਨੀ, ਕਰਾਉਂਦੇ ਨੇ ਇਲਾਜ ਘਰੋਂ।
ਪਹਿਲਾਂ ਇਲਾਜ ਬਹੁਤ ਕਰਾਏ ਸੀ, ਦਵਾਈਆਂ ਵੀ ਪਈਆਂ।
ਇਹ ਚਾਹ ਪਿਲਾ ਦੇ ਥੋੜੀ
ਇਹਨੇ ਬਸ ਦੇਸੀ
ਨਹੀਂ ਨਹੀਂ।
ਬਣਾ ਕੇ।
ਮੈਨੂੰ ਇਹ ਦੱਸ, ਕਿਉਂਕਿ ਜਦੋਂ ਡਾਕਟਰ ਸਾਡੇ ਨਾਲ ਗੱਲ ਕਰਦਾ ਵਾ ਨਾ, ਉਹ ਬਰੀਕੀ ਬਰੀਕ ਮਤਲਬ ਪੂਰਾ ਬਰੀਕੀ ਤੱਕ ਜਾਂਦਾ ਵਾ ਵੀ ਇਹ ਜਮਾਂਦਰੂ ਸੀਗਾ ਜਾਂ ਇਹਨੇ ਬਾਅਦ ਚ ਕੋਈ ਇਹਦੇ ਨਾਲ ਐਕਸੀਡੈਂਟ ਹੋਇਆ।
ਦਵਾਈ ਜੋ ਹੈਗੀ ਆ। ਹੈਗਾ ਥੋੜਾ ਥੋੜਾ ਜਮਾਂਦਰੂ ਆ ਭਾਜੀ ਇਹ।
ਫਿਰ ਮੈਂ ਡਾਕਟਰ ਨੂੰ ਦੱਸਣ ਵਾਲਾ ਬਣੂੰਗਾ, ਪਹਿਲਾਂ ਮੈਨੂੰ ਦੱਸ ਇਹ ਕਿੱਦਾਂ ਇਦਾਂ ਹੋਇਆ।
ਮੇਰੀ ਗੱਲ ਸੁਣੋ ਪਹਿਲਾਂ ਇਹਦਾ ਪੜ੍ਹਦਾ ਪਾਇਆ, ਮੈਂ ਤਾਂ ਛੋਟਾ ਸੀਗਾ,
ਕੰਮ ਇਹ ਬਹੁਤ ਕਰਦਾ ਹੁੰਦਾ ਸੀ, ਪਤਾ ਨਹੀਂ ਉਹ ਹੁਣ
ਅੱਛਾ
ਮੇਰੇ ਨਾਲ ਦਸ ਸਾਲ ਵੱਡਾ ਵਾ।
ਵਿਗੜੀ ਆ।
ਅੱਛਾ
ਤੇ ਇਹਦਾ ਨਾ ਮਾੜਾ ਜਿਹਨੇ ਪੜ੍ਹਾਈ ਨਹੀਂ ਤੁਰਿਆ, ਇਹਨੇ ਕੰਮ ਕਿੱਥੇ ਲਾਤਾ ਤੇ ਲੱਗਾ ਰਹਿਣਾ।
ਅੱਛਾ ਜੀ।
ਜਦੋਂ ਗਿਆਰਾਂ ਮਿੰਟ ਸੀ ਘਰਦਿਆਂ ਨਾਲ ਵੀ ਲੜਨਾ, ਜੋ ਆਇਆ ਚੁੱਕ ਕੇ ਮਾਰਨਾ, ਮਾਤਾ ਦੇ ਮਾਰਨਾ, ਏਦਾਂ ਕਰਦਾ।
ਖਿਜਦਾ ਮੈਂ ਕਿ ਜਮਾਂਦਰੂ ਇਦਾਂ ਸੀ, ਕੋਈ ਸੱਟ ਸੁੱਟ ਤਾਂ ਨਹੀਂ ਲੱਗੀ ਬਾਅਦ ਚ?
ਹਾਂ, ਫਿਰ ਬੰਨਣਾ ਪੈਂਦਾ। ਹਾਂਜੀ,
ਕੋਈ ਸੱਟ ਸੁੱਟ ਤਾਂ ਨਹੀਂ ਲੱਗੀ?
ਤੈਨੂੰ ਜੀ ਨਹੀਂ ਕਰਦਾ ਕਿਸੇ ਨੂੰ ਮਿਲਣ ਨੂੰ?
ਨਹੀਂ ਨਹੀਂ, ਇੱਕ ਵਾਰੀ ਉਹ ਕੂਹਣੀ ਟੁੱਟੀ, ਗੇਟ 'ਚ ਵੱਜਾ ਕਿਤੇ।
ਹੈਂ?
ਨਹੀਂ, ਕਈ ਵਾਰ ਸੱਟ ਲੱਗ ਕੇ ਬੰਦਾ ਦਿਮਾਗੀ ਅਪਸੈਟ ਹੋ ਜਾਂਦਾ।
ਨਿਆਣੇ ਰੋਜ਼ ਯਾਦ ਕਰਦੇ ਆ।
ਨਹੀਂ ਨਹੀਂ, ਏਦਾਂ ਕੋਈ ਨਹੀਂ,
ਅੱਛਾ, ਤੇ ਜਦੋਂ ਇਹ ਇਦਾਂ ਮਤਲਬ ਕਿ ਕਿ ਹਰਕਤਾਂ ਕੀ ਕਰਦਾ ਇਹ?
ਕਾਲਾ ਨਹੀਂ ਆਇਆ।
ਬਸ ਇੱਥੇ ਮੇਰੇ ਟਿਕਣਾ ਨੀ ਗਾ, ਗੱਲ ਰੱਸੀ ਜਾਣਾ ਵਾ।
ਬਹਿ ਜਾ ਪੁੱਤ, ਲੈ ਜਾਓ।
ਕੋਈ ਗੱਲ ਨਹੀਂ ਮਾਤਾ। ਜੇ ਲੜ ਪਿਆ ਕਹਿੰਦਾ ਲੜੀ ਜਾਣਾ, ਏਦਾਂ ਚੱਕ
ਆਹ ਤੇਰਾ ਕਾਲਾ ਆਇਆ ਵਾ, ਆਵੇਂ ਬੈਠਾ ਦੇ ਲਾਣ ਕੇ। ਹਾਂ,
ਅੱਛਾ।
ਆਵੇ ਕਾਲਾ ਤੇਰਾ ਆ, ਮਿਲਦਾ ਦੇ ਪਿਓ ਨੂੰ ਦੇ ਲਾ।
ਵਾਹਿਗੁਰੂ।
ਪਤਾ ਸਾਰਾ ਹੀ ਆ, ਮੈਂ ਏਦਾਂ ਬਾਅਦ
ਨਾਲੇ ਅਸੀਂ ਰਹਿ ਗਏ ਆ।
ਪਤਾ ਉਹਨੂੰ ਸਾਰਾ ਵਾ, ਪਰ ਉਹਦੀ।
ਉਹ ਦਵਾਈਆਂ ਪਈਆਂ ਮੈਂ ਲਿਖਾਉਣਾ ਤੁਹਾਨੂੰ।
ਤੁਹਾਡੇ ਨਾਲ ਆਇਆ।
ਹਾਂਜੀ ਬਾਪੂ ਜੀ, ਅ- ਅਸੀਂ ਇਹਨੂੰ ਲੈ ਕੇ ਆਏ ਹਾਂ। ਸਾ- ਨਹੀਂ ਰਹਿੰਦਾ ਨਹੀਂ, ਪਰ ਸਾਡਾ ਇੱਕ ਫਰਜ਼ ਬਣਦਾ ਪਹਿਲਾਂ ਕਿ ਪਰਿਵਾਰ ਨਾਲ ਗੱਲ ਕਰਨ ਦਾ, ਪਰਿਵਾਰ ਨੂੰ
ਇਹ ਰਹਿੰਦਾ ਨਹੀਂ ਉੱਥੇ।
ਹਾਂਜੀ।
ਦੱਸਣ ਦਾ, ਠੀਕ ਹੈ ਜੀ। ਜੇ ਅਗਲਾ ਪਰਿਵਾਰ ਰੱਖਦਾ ਜਾਂ ਜੇ ਨਹੀਂ ਰੱਖਦਾ, ਫਿਰ ਅਸੀਂ ਇਹਨੂੰ ਆਪਣੇ ਕੋਲ ਰੱਖ ਲਈਦਾ।
ਰੱਖਦਾ ਤਾਂ ਹੈ ਪਰ ਰਹਿੰਦਾ ਨਹੀਂ ਇਹ।
ਕੋਈ ਨਹੀਂ ਬਾਪੂ ਜੀ, ਮੈਂ ਲੈ ਚੱਲਿਆ।
ਇਹ ਆਪ ਹੀ ਨਹੀਂ ਰਹਿੰਦਾ, ਇਹ ਕਿਉਂ ਨਹੀਂ ਰੱਖਦੇ?
ਲੈ ਜਾ, ਲੈ ਜਾ, ਲੈ ਜਾ,
ਹੈਂ।
ਹੈ ਨਹੀਂ ਉਹ ਖਾਣ ਨੂੰ ਇੱਥੇ।
ਲੈ ਜਾ। ਇਲਾਜ ਜਿਹੜਾ ਹੁੰਦਾ ਕਰੋ ਇਲਾਜ।
ਕੋਟੀ ਚਾਹ ਬਣਾ ਦੇ ਇਹਨੂੰ ਬਣਾ ਕੇ।
ਇੱਕ ਬਹਿੰਦਾ ਨਹੀਂ ਗਾ, ਇੱਕ ਨੀਂਦ ਨਹੀਂ ਆਉਂਦੀ, ਘਾਸਦਾ ਵਾ।
ਹੂੰ। ਇਹ ਬਾਬਾ ਜੀ ਲੈ ਅਸੀਂ ਜਾਂਦੇ ਆ, ਚਲੋ ਜਿਹੜਾ ਇਹਨੇ ਠੀਕ ਹੋਣਾ ਉਹ ਤੇ ਰੱਬ ਦੇ ਹੱਥ ਵੱਸ ਹੈ ਜੀ।
ਚਲੋ ਉਹ ਵੱਖਰੀ ਗੱਲ ਆ, ਉਹ ਵੱਖਰੀ ਗੱਲ ਆ।
ਹਾਂ,
ਲੈ ਜਾਓ ਕਿਤੇ ਦਾ ਇਹ ਹੋ ਜਾਏ, ਠੀਕ ਆ।
ਸਾਡੇ ਵੀ ਤਾਂ ਬੱਚਾ ਨਹੀਂ ਰਹਿੰਦਾ, ਨਿਕਲ ਜਾਂਦਾ, ਲੋਹੀਆਂ ਰਹਿੰਦਾ ਜਾਂ ਵੀਰ ਸਾਹਿਬ ਦੇ।
ਇਹਦੇ ਦਸ ਮਿੰਟ ਨਹੀਂ ਬਹਿਣਾ,
ਨਾ ਨਾ ਨਾ,
ਇਹ ਤੇ ਪਤਾ ਨਹੀਂ।
ਜੇ ਉਹ ਹੋਰ ਬੈਠਾ ਉਹਨਾਂ ਬਹਿ ਜਾਣਾ
ਜਿਹੜਾ ਤੁਰਦਾ
ਇਹਦੀਆਂ ਲੱਤਾਂ ਬਾਹਾਂ ਟੁੱਟ
ਵਾ, ਇੱਥੇ
ਮੈਨੂੰ
ਗਈਆਂ,
ਨਹੀਂ ਬਹਿਣਾ।
ਉਹ ਤੇ ਵੀਹ ਤੇ ਖੜਾ, ਮੈਂ ਆਵਾਜ਼ਾਂ ਮਾਰਾਂ।
ਲੱਤਾਂ ਬਾਹਾਂ ਟੁੱਟ ਗਈਆਂ। ਇਹਦੀਆਂ ਲੱਤਾਂ ਬਾਹਾਂ ਗੱਡੀ ਮਾਰ ਕੇ ਬਣਾਈਆਂ।
ਇਹ ਕਾਲਿਆ ਕਾਲਿਆਂ ਨੇ ਨਹੀਂ ਗੱਲ ਸੁਣੀ ਤੇਰੀ।
ਲੱਤਾਂ ਬਾਹਾਂ ਟੁੱਟ ਗਈਆਂ ਤੇ ਰਿਹਾ ਨਹੀਂ।
ਇੱਥੇ ਟ- ਮੋਟਰਸਾਈਕਲ ਮਾਰ ਗਿਆ ਕੋਈ।
ਇਹ ਕੁੱਤਦਾ ਹੁੰਦਾ।
ਇੱਥੋਂ ਮੋਢਾ ਟੁੱਟ ਗਿਆ ਤੇ ਇੱਥੋਂ ਲੱਤ।
ਹਾਂ
ਇੱਕ ਦਾ ਵੀ ਜੀ ਮੈਨੂੰ ਆਪਣਾ ਨੰਬਰ ਦੇ ਦੇ, ਠੀਕ ਹੈ ਜੀ, ਤੇ ਇੱਕ ਆ ਮੇਰਾ ਨੰਬਰ ਲੈ ਲਾ,
ਲਿਖ ਲਓ।
ਬੰਦੇ ਦੇ ਪੁੱਤਾਂ
ਆਹ ਨੰਬਰ ਲੈ ਲਾ ਮੇਰਾ, ਠੀਕ, ਆਪਣਾ ਨੰਬਰ ਦੇ ਦੇ।
ਹਾਂ, ਉਹਦਾ ਨੰਬਰ ਦਿਓ ਤੁਹਾਡਾ।
ਕਈ ਵਾਰੀ ਸੌ ਗੱਲਬਾਤ ਕਰਨੀ ਪੈ ਜਾਂਦੀ ਹੈ
ਹਾਂਜੀ ਹਾਂਜੀ।
ਠੀਕ ਹੈ।
ਉੱਥੇ, ਰੱਬ ਨਾ ਕਰੇ, ਮੇਰੀ ਗੱਲ ਸੁਣ ਲਓ ਇੱਕ, ਆਹ ਠੀਕ ਹੈ ਜੀ, ਉੱਥੇ ਰੱਬ ਨਾ ਕਰੇ ਇਹਨੂੰ ਕੋਈ ਗੱਲਬਾਤ ਹੋ ਜਾਂਦੀ ਆ, ਠੀਕ ਹੈ ਜੀ।
ਹਾਂਜੀ
ਅਸੀਂ ਆਪਣੇ ਵੱਲੋਂ ਤਾਂ ਕੋਸ਼ਿਸ਼ ਕਰਾਂਗੇ ਇਹਨੂੰ ਪੂਰੀ ਵਾਹਿਗੁਰੂ ਹਨਾ, ਕਿਉਂਕਿ ਸਾਡੇ ਕੰਧਾਂ ਬਹੁਤ ਉੱਚੀਆਂ ਉੱਚੀਆਂ ਵਾ,
ਬਲਜੀਤ ਦਾ ਕਿੱਥੇ ਆ ਫੋਨ ਵਿੱਚ ਤੇਰੇ?
ਹਾਂਜੀ।
ਪਰ ਮੰਨ ਕੇ ਚਲੋ ਰੱਬ ਨਾ ਕਰੇ ਜੇਕਰ ਮਿਸ ਹੋ ਜਾਂਦਾ, ਜੇਕਰ ਫਿਰ ਵੀ ਇੱਕ ਪਰਸੈਂਟ ਵੀ ਚਾਂਸ ਹੁੰਦਾ ਵਾ ਹਨਾ, ਜੇਕਰ ਇਹ ਮਿਸ ਹੋ ਜਾਂਦਾ ਸਾਡੇ ਕੋਲੋਂ ਜਾਂ ਇੱਥੇ ਰੱਬ ਨਾ ਕਰੇ ਉਹਨੂੰ ਕੋਈ ਗੱਲਬਾਤ ਹੋ ਜਾਂਦੀ ਆ, ਤੇ ਤੁਸੀਂ ਸਾਨੂੰ ਕੱਲ ਨੂੰ ਕੋਈ ਸਾਡੇ ਤੇ ਐਲੀਗੇਸ਼ਨ ਨਹੀਂ ਲਾਉਣਾ, ਠੀਕ ਹੈ ਜੀ?
ਮਤਲਬ ਕੋਈ ਬਲੇਮ ਨਹੀਂ ਲਾ ਸਕਦਾ।
ਬਲੇਮ ਨਹੀਂ ਲਾਉਣਾ ਵੀ ਸਾਡੇ ਭਰਾ ਨੂੰ ਕੁਝ ਹੋ ਗਿਆ।
ਉੱਥੇ ਵੀ ਦਵਾਈ ਦਿੰਦੇ?
ਦਵਾਈ ਵੀ ਜੀ ਟੋਟਲ ਦਵਾਈ ਚੱਲਦੀ ਆ, ਇਲਾਜ ਜਿਹੜੇ ਦਿਮਾਗੀ ਉਹ ਵੀ ਦਵਾਈ ਚੱਲਦੀ ਆ, ਜਿਹੜੀ ਸਰੀਰਕ ਆ ਜਿਵੇਂ ਲੱਤਾਂ ਬਾਹਾਂ ਦੁਖਦੀਆਂ ਇਦਾਂ ਉਦਾਂ ਉਹ ਵੀ ਦਵਾਈ ਚੱਲਦੀ ਆ, ਠੀਕ ਹੈ।
ਉੱਥੇ ਸਭ ਕੁਝ ਹੈਗਾ ਵੀਰੇ।
ਜੇ ਰੱਬ ਨਾ ਕਰੇ ਕੁਝ ਹੋ ਜਾਂਦਾ ਇਹਨੂੰ, ਫਿਰ ਮੈਂ ਤੁਹਾਨੂੰ ਦੱਸੂਗਾ ਹਨਾ। ਪਤਾ ਤੇ ਮੇਰਾ ਵੀ ਨਹੀਂ, ਦੋ ਮਿੰਟਾਂ ਚੌਵਾਂ ਮਿੰਟਾਂ ਦਾ।
ਉਹ ਤਾਂ ਪਤਾ ਕਿਸੇ ਦਾ ਵੀ ਨਹੀਂ।
ਕੱਲ ਨੂੰ ਮੇਰੇ ਤੇ ਕੋਈ ਮੇਰੇ ਤੇ ਕੋਈ ਇਹ ਨਾ ਪਾਵੇ ਹਨਾ ਵੀ ਵੀ ਸਾਡੇ ਭਰਾ ਨੂੰ ਐਂ ਹੋ ਗਿਆ ਜੋ ਹੋ ਗਿਆ।
ਆ ਵੈਸੇ ਕਰਕੇ ਵੀਡੀਓ ਹੀ ਕਹਿ ਤਾ ਪਹਿਲਾਂ ਵੀ।
ਤਾਂ ਦੀ ਮੈਂ ਵੀਡੀਓ ਵਿੱਚ ਇਸੇ ਗੱਲ
ਤਾਂ ਹੀ ਵੀਡੀਓ ਬਣਾਉਂਦੇ ਆ ਨਾਲ।
ਸਾਡੇ ਨਾ ਅਸੀਂ ਪਟਿਆਲੇ ਤੋਂ ਬੰਦਾ ਲੈ ਕੇ ਆਂਦਾ, ਉਹਦੇ ਥੱਲੇ ਦੋਵੇਂ ਲੱਤਾਂ ਨਹੀਂ ਸੀ ਹੈਗੀਆਂ।
ਸੜਕ ਤੋਂ ਲਿਆਂਦਾ।
ਜਾਣਿਓ ਕਰੋੜਾਪਤੀ ਬੰਦਾ ਸੀ, ਪੰਜ ਕਰੋੜ ਦੀ ਪ੍ਰਾਪਰਟੀ ਉਹਦੇ ਨਾਂ ਸੀ ਉਸ ਬੰਦੇ ਠੀਕ ਹੈ ਜੀ, ਲੈ ਕੇ ਆਂਦਾ ਰੋਡ ਤੋਂ ਮੈਂ ਚੱਕਿਆ, ਰੋਡ ਤੇ ਘੜੀਸਣ ਡਿਆ ਸੀਗਾ।
ਕਈ ਹੋ ਜਾਂਦੇ ਏਦਾਂ। ਇੱਕ ਮਾਸਟਰ ਸੀ, ਉਹ ਵੀ ਹੋਇਆ।
ਮੈਂ ਉੱਥੋਂ ਉੱਤੇ ਤੋਂ ਐਡਰੈਸ ਲੈ ਕੇ ਉਹਦੇ ਪਰਿਵਾਰ ਨੂੰ ਫੋਨ ਲਾਇਆ, ਉਹ ਕਹਿੰਦਾ ਮੇਰਾ ਪਰਿਵਾਰ ਮੈਨੂੰ ਸਾਂਭਦਾ ਨਹੀਂ ਹੈ। ਉਹਦੀ ਵਾਈਫ ਨੂੰ ਫੋਨ ਲਾਇਆ, ਕਹਿੰਦੀ ਅਸੀਂ ਤੇ ਨਹੀਂ ਸਾਂਭਣਾ, ਜੇਕਰ ਤੂੰ ਵੀ ਲੈ ਕੇ ਗਿਆ ਤਾਂ ਮੈਂ ਤੇਰੇ ਤੇ ਵੀ ਕਾਰਵਾਈ ਕਰਾਉਂਗੀ। ਤਗੜੀ ਸੀਗੀ ਘਰੋਂ। ਮੈਂ ਕਿਹਾ ਭੈਣੇ ਜੋ ਤੂੰ ਕਰਾਉਣਾ ਕਰਾ ਲਾ, ਮੈਂ ਕਿਹਾ ਮੈਂ ਲੈ ਕੇ ਚੱਲੀ। ਉਹ ਦਸਾਂ ਦਿਨਾਂ ਬਾਅਦ ਕੁਦਰਤੀ ਆਣ ਕੇ ਮੌਤ ਹੋ ਗਈ ਉੱਥੋਂ, ਠੀਕ ਹੈ ਜੀ। ਤੇ ਮੈਨੂੰ ਅਹ, ਮੇਰੇ ਤੇ ਪ੍ਰੈਸ਼ਰ ਪਾਉਣ ਲੱਗ ਪਏ ਆ ਸੁੱਚਾ ਸਿੰਘ ਲੰਗਾਹ ਜਿਹੜਾ ਹਨਾ ਮੈਂਬਰ ਵਾ ਉਹਦਾ ਅਹ, ਅੰਮ੍ਰਿਤਸਰ ਤੋਂ ਮੈਂਬਰ ਵਾ, ਉਹਦਾ ਫੋਨ ਆਇਆ ਮੈਨੂੰ। ਠੀਕ ਹੈ ਜੀ। ਬਟ ਇਹਨਾਂ ਕੇ ਤਾਂ ਜੇ ਮੈਂ ਸਾਨੂੰ ਵੀ ਫਿਰ ਇਹ ਹੁੰਦਾ ਵੀ ਕੱਲ ਨੂੰ ਪਰਿਵਾਰ ਨਾ ਸਾਨੂੰ ਕੁਝ ਕਰੇ। ਚੱਲੀਏ ਫਿਰ, ਚੰਗਾ ਮਾਮੀ ਜੀ।
ਚਾਹ ਬਣਾਉਣੀ?
ਹਾਂਜੀ, ਨਹੀਂ।
ਆਹ ਰੋਟੀ ਆ ਗਈ, ਚਾਹ ਬਣਾਉਣੀ।
ਚਾਹ ਬਣਾ।
ਨਹੀਂ, ਚਾਹ ਉਹ ਤਾਂ ਬੱਕਰੇ
ਚਾਹ ਪੀ ਜਾਂਦੀ ਵੀਰੇ।
ਹੁਣੇ ਉੱਠ ਗਏ ਹਜੇ।
ਚਾਹ ਪੀ ਕੇ ਉੱਠ ਕੇ ਇੱਧਰ ਆਏ।
ਹੁਣੇ ਉੱਠ ਗਏ ਹਜੇ।
ਚੰਗਾ ਬਾਬਾ ਜੀ, ਇੱਕ ਨੰਬਰ ਦੇ ਦੇ ਵੀਰੇ ਮੈਨੂੰ ਆਪਣਾ।
ਨੰਬਰ ਆਪਦਾ ਦੇ।
ਲਿਖ ਲਓ ਇੱਥੇ, ਮੇਰਾ ਫੋਨ ਫੋਨ ਤੇ ਚਾਰਜ ਲੱਗ ਗਿਆ।
ਫੋਨ ਬੰਦ ਹੋ ਗਿਆ। ਉਦਾਂ ਹੀ ਬੋਲ ਦੋ ਵਿੱਚ ਬੋਲ ਦੋ।
ਅਠਾਸੀ ਸੱਤ ਵੀਹ ਵੀਹ ਚਾਰ ਸੌ ਸੱਠ।
ਅਠਾਸੀ ਸੱਤ ਸੌ ਵੀਹ ਵੀਹ ਚਾਰ ਸੌ ਸੱਠ।
ਵੀਹ ਚਾਰ ਸੌ ਸੱਠ। ਹਾਂਜੀ।
ਠੀਕ ਹੈ, ਮੈਂ ਵਿੱਚ ਬੋਲ ਲੈਂਦਾ। ਚਲ ਆ ਜਾਓ। ਚਲੋ ਚੰਗਾ ਭੈਣੇ, ਚੰਗਾ ਮਾਂ। ਹਾਂ, ਕਿਤੇ ਦਿਨ ਦਿਹਾੜ ਤੇ ਕਿਤੇ ਮਿਲਣ ਗਿਲਣ ਆ ਜੀ ਕਿਤੇ।
ਨਹੀਂ ਨਹੀਂ, ਕੋਈ ਨਾ, ਮੈਂ ਦਸੀ ਦਿਨ ਆਊਂ ਕਰਦਾ।
ਠੀਕ ਆ, ਹਾਂ, ਦਿਨ ਦਿਹਾੜ ਤੇ ਜੀ ਮਰਾਣਾ ਪਿੰਡ ਹਰੀਕਿਆਂ ਦੇ ਨਾਲ।
ਉੱਥੇ ਇਹ ਨਾ ਅੱਗੇ ਬੰਗੇ ਵੱਲ ਉਧਰ ਚਲੀ ਜਾਈ ਕੋਈ ਡਰਾਈਵਰ ਭਾ ਲੈਂਦਾ, ਉੱਥੇ ਅਗਲੇ ਕੰਮ ਕਰਾਉਂਦੇ ਨਹੀਂ ਨਹੀਂ ਕਰਦਾ, ਉੱਥੇ ਫਿਰ ਛੱਡ ਦਿੰਦੇ, ਇੱਦਾਂ ਕਰਦੇ।
ਚੱਲ ਆ ਜਾ, ਚੱਲੀਏ।
ਚੱਲ ਚੱਲ ਜਾ, ਕੰਮ ਕਰਾਈ ਇਹਨੇ ਨਾ।
ਉਹਦੇ ਆਰੇ ਲਾਈ ਰੱਖੋ, ਇਹਦਾ ਲੱਕੜਾਂ ਚੁੱਕਦੇ।
ਆਹੋ, ਮਜਬੂਰੀਆਂ ਹੁੰਦੀਆਂ। ਮੈਂ ਤਾਂ ਦੀ ਮੈਂ ਵੀਰ ਨਾਲ ਪਹਿਲਾਂ ਗੱਲ ਕੀਤੀ ਕਿ ਵੀਰੇ ਤੇਰੀ ਵੀ ਮਜਬੂਰੀ ਆ, ਤੂੰ ਜੇ ਸੰਭਾਲ ਸਕਦਾ ਰੱਖ, ਠੀਕ ਆ, ਜੇ ਨਹੀਂ ਸੰਭਾਲਦਾ ਕੱਲ ਨੂੰ ਅੱਜ ਮੈਂ ਛੱਡ ਕੇ ਚੱਲ ਜਾ, ਠੀਕ ਹੈ ਜੀ, ਫਾਰਮੈਲਿਟੀ ਕਰਕੇ ਪੂਰੀ ਕਰਕੇ ਵੀਡੀਓ ਬਣਾ ਕੇ ਲੈ ਜਾ ਹਨਾ, ਲੋਕਾਂ ਨੂੰ ਕਹਿ ਵਾਹਵਾ ਖੱਟ ਲਾ, ਪਰ ਮੈਨੂੰ ਪਤਾ ਕਿ ਇਹਦੀ ਵੀ ਕਿਤੇ ਨਾ ਕਿਤੇ ਮਜਬੂਰੀ ਆ, ਚੌਵੀ ਘੰਟੇ ਉਹਦੇ ਨਾਲ ਬੰਦਾ ਨਹੀਂ ਰਹਿ ਸਕਦਾ।
ਨਹੀਂ।
ਨਹੀਂ ਨਹੀਂ, ਬਾਤਾ ਨਾ ਇਹਨੇ ਉਧਰ ਨੂੰ ਨਿਕਲ ਜਾਣਾ।
ਘਰੋਂ ਚਲੇ ਗਿਆ।
ਇੱਕ ਦਿਨ ਮੈਂ ਭਾਇਆ, ਮੈਂ ਕੰਬਲ ਲੈ ਲਾ, ਮੈਂ ਇੱਧਰ ਕੁੱਟਣ ਆ ਗਿਆ, ਉਹ ਨਾਲ ਨਾਲ ਨੂੰ ਨਿਕਲ ਗਿਆ।
ਅੱਜ ਤੇ ਉਹਨੂੰ ਪਤਾ ਹੋਊਗਾ ਵੀ ਸਾਡੇ ਕੋਲ ਠੀਕ ਹੈ ਜੀ, ਮਾਂ ਭਾਵੇਂ ਜਿ- ਮਾਂ ਦਾ ਨਹੀਂ ਦਿਲ ਕਰਦਾ ਘੱਲਣ ਨੂੰ, ਪਰ ਉਹਨੂੰ ਅੱਜ ਤਾਂ ਪਤਾ ਹੋਊ ਕਿ ਮੇਰਾ ਪੁੱਤ ਇਹ ਫਲਾਨੀ ਫਲਾਨੀ ਜਗ੍ਹਾ ਤੇ।
ਦਿਮਾਗੀ ਹਾਲਤ ਉਹਦੀ ਠੀਕ ਨਹੀਂ ਗੀ।
ਹਾਂਜੀ।
ਉਹ ਜਿੱਦਾਂ ਤੁਹਾਡੇ ਕੋਲ ਹੋਰ ਵੀ ਆ, ਤੁਸੀਂ ਸੇਵਾ ਸੁਸਾਇਟੀ
ਇਦਾਂ ਕਦੋਂ ਮੰਨ ਲਓ ਤੁਸੀਂ ਮਿਲਣ ਮੁਲਣ ਦਾ ਤਾਂ ਫਿਰ ਜਦੋਂ ਮਰਜ਼ੀ ਦਾ ਹੁੰਦਾ ਨਾ।
ਜਦੋਂ ਮਰਜ਼ੀ। ਮੈਨੂੰ ਮੈਨੂੰ ਪੁੱਛਣ ਦੀ ਲੋੜ ਨਹੀਂ ਆ।
ਕੋਈ ਨੰਬਰ ਲੈ ਲਓ।
ਨੰਬਰ ਹੈਗਾ ਇਹਨਾਂ।
ਹਾਂਜੀ, ਮੈਨੂੰ ਪੁੱਛਣ ਦੀ ਲੋੜ ਨਹੀਂ, ਆਪਣਾ ਇੱਥੇ ਚੈਨਲ ਹੈਗਾ ਵਾ, ਮੈਂ ਤੁਹਾਨੂੰ ਦੇਣਾ। ਆਪਣੇ ਮੇਰੀਆਂ ਵੀਡੀਓਜ਼ ਆਉਂਦੀਆਂ ਰਹਿੰਦੀਆਂ ਨੇ YouTube Facebook ਤੇ। ਮੈਨੂੰ ਪੁੱਛਣ ਦੀ ਲੋੜ ਨਹੀਂ ਹੈ। ਕਈ ਵਾਰੀ ਬੰਦਾ ਹੁੰਦਾ ਕਿ ਦੱਸ ਕੇ ਆਵੇ ਤੇ ਬੰਦਾ ਪਹਿਲਾਂ ਹੀ ਹੁੰਦਾ ਵੀ ਯਾਰ ਇਹਨੂੰ ਨਵਾ ਧਵਾ ਕੇ ਰੱਖਣਾ, ਐ ਕਰਨਾ, ਜੋ ਕਰਨਾ। ਜਦੋਂ ਮਰਜ਼ੀ ਤੁਸੀਂ ਆ ਸਕਦੇ ਜੀ, ਪਰ ਆਇਓ ਦਿਨ ਦੇ ਟਾਈਮ, ਇਹ ਰਾਤ ਨੂੰ ਹਨਾ ਉੱਥੇ ਔਖਾ ਹੋ ਜਾਂਦਾ।
ਠੀਕ ਹੈ।
ਵਧੀਆ ਨੰਬਰ
ਨੰਬਰ ਹੈਗਾ, ਨੰਬਰ ਕਰ ਲਿਆ।
ਨੰਬਰ ਹੈਗਾ ਮੇਰੇ ਤੁਹਾਡਾ ਵੀ, ਠੀਕ ਹੈ ਜੀ।
ਇੱਥੇ ਤੁਹਾਡਾ ਹੀ ਆ।
ਹਾਂ ਹਾਂ, ਇਹ ਨੰਬਰ ਮੇਰਾ ਹੀ ਹੈ।
ਆਪਾਂ
ਜਦੋਂ ਵੀ ਤੁਸੀਂ ਕਿਤੇ ਫੋਨ ਲਾਉਣਾ, ਮੈਨੂੰ ਇਸੇ ਨੰਬਰ ਤੋਂ ਲਾਇਓ ਜਿਹੜਾ ਮੈਂ ਨੰਬਰ ਸੇਵ
ਠੀਕ ਆ ਜੀ। ਕੋਈ ਨਹੀਂ, ਆਵਾਂਗੇ ਜ਼ਰੂਰ।
ਦਵਾਈ ਤੈਨੂੰ ਬਹੁਤ ਦਿੱਤੀ ਅਸੀਂ।
ਹਾਂਜੀ, ਚਲੋ।
ਬਹੁਤ ਖਵਾਈ ਦਵਾਈ ਜੀ, ਪਰ
ਤੁਸੀਂ ਹੁਣ ਇੰਨੀ ਕੁ ਸੇਵਾ
ਉਹ ਨਹੀਂ ਤੁਹਾਡੀ
ਦਵਾਈ ਬ੍ਰਦਰ ਦੇ ਦੇ ਮੈਨੂੰ। ਹਾਂਜੀ ਬਾਪੂ।
ਗੋਲੀਆਂ ਕਿੱਥੇ?
ਕਿਹੜੀਆਂ ਜੀ?
ਆਹੋ, ਇਹ ਪਹਿਲਾਂ ਖਾਂਦਾ ਵੀ ਨਹੀਂ ਕੀ।
ਉਹ ਵੀ, ਉਹ ਵੀ।
ਆ ਫੜਾ ਇੱਧਰ। ਉਹਦੀ ਗੱਲ ਵੀ ਆਹ ਦਵਾਈ ਚੱਲਦੀ ਕੱਟੋ ਟੰਗ।
ਉਹ ਡਾਕਟਰ ਅੰਮ੍ਰਿਤਸਰ ਦਾ ਹੀ ਕੋ ਲਿਖ ਕੇ ਦੇ ਗਿਆ, ਮਗਰੋਂ ਉਹਦੀ ਬਦਲੀ ਹੋ ਗਈ ਉੱਥੇ।
ਆ ਨੀਂਦ
ਉਹਨੇ ਇਹਨਾਂ ਦਾ ਕਹਿੰਦਾ ਬਹਿਣਾ ਰੈਸਟ
ਦਿਮਾਗੀ
ਆ ਦਿਮਾਗ ਦੀ ਤੇਰੀ ਕੋਸ਼ਿਸ਼ ਕਰਦੇ ਨੇ ਫੋਨ ਦੀ ਵੀ।
ਆਹ ਤਾਂ ਸਿਆਲਾ ਜੇ
ਨਹੀਂ, ਇਹ ਗੱਲ ਦੱਸਾਂ ਵੀ ਰਿਹਾ, ਮੇਰੀ ਗੱਲ ਦਾ ਗੁੱਸਾ, ਮੇਰੀ ਗੱਲ ਦਾ ਹੁਣ ਗੁੱਸਾ ਨਾ ਕਰੀ।
ਹਾਂਜੀ।
ਇਹੋ ਮੈਡੀਸਿਨ ਇਹਨੇ ਦੀ।
ਹਾਂਜੀ।
ਇਹ ਵੀ ਨਹੀਂ ਦਿੱਤੀ, ਸਾਰੀ ਐਕਸਪਾਇਰ ਹੋ ਗਈ ਹੈ।
ਉਹ ਯਾਰ ਜਦੋਂ ਆਉਂਦਾ ਉਦੋਂ ਦਈ ਸੀ, ਇੱਕ ਵੀ ਆਉਣਾ ਹੀ ਨਹੀਂ ਉਹ ਬੰਦਾ
ਰਿਹਾ ਹੀ ਨਹੀਂ।
ਪਈ ਰਹੀ ਹੈ ਨਾ ਕਿੰਨਾ ਚਿਰ।
ਮੇਰੇ ਦੋ ਵਾਰੀ ਲੈ ਕੇ ਆਏ, ਚਾਹ ਦੇ ਦੇਣੀ।
ਦੋ ਤਿੰਨ ਦਿਨ ਲੈ ਕੇ ਆਏ।
ਛੇ ਮਹੀਨੇ ਹੋ ਗਏ।
ਧੰਨਵਾਦ ਤੁਹਾਡਾ ਜੀ। ਚੰਗਾ ਜੀ, ਮੈਨੂੰ ਦੋ ਹੁਣ ਛੁੱਟੀ, ਮੈਂ ਜਾਵਾਂ। ਚੰਗਾ ਵਾਹਿਗੁਰੂ ਜੀ।
ਇੱਕ ਸਵੇਰੇ ਇੱਕ ਸ਼ਾਮ ਦੇਣੀ ਹੈ।
ਹੋਰ ਆ ਜਾਓ, ਫੁਲਕਾ ਫੁਲਕਾ ਪਾਣੀ।
ਤੇ ਬਸ ਮੇਰਾ ਵਾਹਿਗੁਰੂ।
ਧੰਨਵਾਦ ਤੁਹਾਡਾ ਭਰਾਵਾ।
ਅਸੀਂ ਹੁਣ
ਮਾਰੂ ਮੁੰਡਾ ਜਾ ਕੇ।
ਵੇਲਾ ਕੋਈ ਮਿਲ ਨਹੀਂ ਆਉਂਦਾ, ਕੋਈ ਤੋੜ ਨਹੀਂ ਆਉਂਦਾ, ਕੋਈ ਨਾਤਾ ਨੂਤਾ ਤਾਂ ਨਹੀਂ ਹੈਗਾ। ਮੈਂ ਕੀ ਕਹਿਣਾ ਪਿਆ ਵੀਰੇ?
ਹਾਂਜੀ ਭਾਜੀ।
ਇੱਕ ਤੇ ਹੁੰਦੀ ਨਾ ਮਜਬੂਰੀ ਹੁੰਦੀ ਬੰਦੇ ਦੀ, ਇੱਕ ਤੇ ਮਜਬੂਰੀ ਹੁੰਦੀ ਕਿ ਬੰਦਾ ਨਹੀਂ ਸਾਂਭ ਸਕਦਾ। ਉਹਨਾਂ ਨੂੰ ਕੋਈ ਤੋਰ ਤੇ ਮੁਹੱਬਤ ਨਹੀਂ ਹੈ।
ਨਹੀਂ ਹੈ ਨਹੀਂ।
ਜੇ ਹੁੰਦਾ ਤੇ ਛੱਡਣ ਆਉਣਾ ਸੀ।
ਹੈ ਨਹੀਂ, ਹੈ ਨਹੀਂ।
ਕੋਈ ਤੇ ਮੁਹੱਬਤ ਨਹੀਂ ਹੈਗਾ।
ਨਹੀਂ, ਪਤਾ ਹੀ ਇੱਥੇ ਕਈ ਵਾਰੀ ਮੈਨੂੰ ਮੈਂ ਆਹ ਸ਼ਾਇਦ ਵਿੱਚ ਹੀ ਹੋਣੀ ਹੈ ਮੈਨੂੰ।
ਉਹ ਕਹਿੰਦਾ ਨਾ ਮੇਰੀ ਮਜਬੂਰੀ ਆ।
ਹਾਂਜੀ।
ਜੇ ਉਹਦੀ ਮ- ਆਪਾਂ ਇੱਕੋ ਗੱਲ ਨੋਟ ਕਰ ਲੈਂਦੇ ਵੀ ਜੇ ਉਹਦੀ ਮਜਬੂਰੀ ਹੁੰਦੀ ਨਾ, ਛੱਡਣ ਆਉਣਾ ਸੀ ਉਹਨੇ।
ਮਜਬੂਰੀ ਗੱਡੀ ਤੱਕ ਤੇ ਛੱਡ ਜਾਂਦਾ।
ਹਾਂ, ਉਹ ਤੇ ਮਿਲਿਆ ਨਹੀਂ ਆ ਜਾਣ ਲੱਗੇ ਨੂੰ। ਠੀਕ ਹੈ ਜੀ।
ਸਭ ਕੁਝ ਹੈਗਾ ਵਾ, ਹੁਣ ਪਹਿਲੀ ਵੀ ਹੈਗੀ, ਚਲੋ ਇਹ ਹਿੱਸਾ ਵੀ ਹੈਗਾ ਵਾ, ਸਾਰਾ ਕੁਝ ਹੈਗਾ, ਕੀ ਕਹਿ ਸਕਦੇ ਹਾਂ।
ਪੈਲੀ ਛੱਡਣ ਲੱਗੇ ਚੀਕ ਵੱਜੀ ਨਾ?
ਵੱਜਣੀ ਆ ਜੀ।
ਤੇ ਵੱਜੀ ਸੀ ਨਾ।
ਬਿਲਕੁਲ।
ਤੇ ਮੈਂ ਹਾਏ ਮੈਂ ਠੇਕਾ ਹੀ ਦੇਣਾ ਜੇ ਤੇ ਮੈਂ ਵੈਸੇ ਹੀ ਗੱਲ ਕਰਦਾ, ਚਲੋ ਵੱਖਰੀ ਗੱਲ ਆ, ਅਸੀਂ ਇਸ ਕਨਸੈਪਟ ਵੱਲੇ ਜਾਂਦੇ ਹੀ ਨਹੀਂ, ਠੀਕ ਹੈ ਜੀ।
ਬਣਦਾ ਵੀ ਆ। ਹਾਂਜੀ। ਬਿਲਕੁਲ।
ਤੇ ਪਰ ਇਹ ਆ ਕਿ ਪੈਲੀ ਇਹਦੇ ਨਾਲੋਂ ਜ਼ਿਆਦਾ ਜ਼ਰੂਰੀ, ਪੈਲੀ ਛੱਡਣ ਲੱਗੇ ਚੀਕਾਂ ਵੱਜਦੀਆਂ।
ਇੱਥੋਂ ਸਾਫ਼ ਹੀ ਪਤਾ ਲੱਗ ਹੀ ਗਿਆ ਹੁਣ ਆਪਾਂ ਨੂੰ, ਤੁਰੇ ਹੀ ਆ।
ਛੱਡਣ ਨੂੰ ਤੱਕ ਨਹੀਂ ਆਇਆ।
ਮੈਂ ਕਿਹਾ ਮੈਂ ਤਾਂ ਜਾਵਾਂ, ਬਾਕੀ ਵੀ ਚਲੋ ਖੜੇ, ਮੈਂ ਕਿਹਾ ਚਲੋ ਜਾਣਾ ਚਾਹੀਦਾ ਨਾਲ।
ਇਹ ਪਿੰਡ ਆਪਣਾ?
ਹਾਂਜੀ ਹਾਂਜੀ, ਬਹੁਤ ਬਹੁਤ।
ਓਕੇ, thank you. ਆ ਜਾ ਪੁੱਤ।
ਜਿਹੜੇ ਭਾਈ ਤੁਸੀਂ ਕੰਮ ਕਰਦੇ ਕਿਸੇ ਕੋਲ ਨਹੀਂ ਹੋਣੇ, ਸੌਖੇ ਨਹੀਂ ਇਹ ਕਰਨੇ।
ਓਏ ਰੱਬ ਨੇ ਆਪੋ ਆਪਣੀ ਡਿਊਟੀ ਲਾਈਆਂ। ਹਾਂ, ਮੈਂ ਵੀਰ ਜੀ ਨੂੰ ਦੱਸਣ ਡਿਆ ਸੀਗਾ, ਮੈਂ ਕਿਹਾ ਉਹਨਾਂ ਨੂੰ ਤੇ ਮੁਹੱਬਤ ਮਾਸਾ ਵੀ ਨਹੀਂ ਹੈਗੀ।
ਕਹਿੰਦਾ ਛੱਡਣ ਤਾਂ ਆ ਜਾਂਦੇ ਮਗਰ ਕਹਿੰਦੇ।
ਮੰਨ ਕੇ ਬਸ ਤੇ ਮੁਹੱਬਤ ਹੁੰਦੀ ਹੈ, ਇਹਦੇ ਨਾਲ ਪਿਆਰ ਹੁੰਦਾ, ਇਹਨੂੰ ਤਾਂ ਮਿਲਿਆ ਤੱਕ ਨਹੀਂ ਜਾਣ ਲੱਗੇ ਨੂੰ।
ਨਹੀਂ ਨਹੀਂ।
ਠੀਕ ਹੈ ਜੀ, ਆਪਣੇ ਘਰੋਂ ਡੰਗਰ ਵੱਛਾ ਵੀ ਆਪਣੇ ਘਰੋਂ ਚੱਲ ਜਿਹੜਾ ਆਪਾਂ ਜਿੰਨਾ ਚਿਰ ਉਹ ਅੱਖਾਂ ਤੋਂ ਪਰੋਖਾ ਨਹੀਂ ਹੋ ਜਾਂਦਾ, ਉਹਨੇ ਚਿਰ ਆਪਾਂ ਉਹਨੂੰ ਵਹਿੰਦੇ ਰਹਿੰਦੇ।
ਇਹਨੂੰ ਮਿਲਿਆ।
ਸਹੀ ਗੱਲ ਆ।
ਨਹੀਂ।
ਮੈਂ ਕਿਹਾ ਉਹਨਾਂ ਨੂੰ ਕੋਈ ਤੇ ਮੁਹੱਬਤ ਨਹੀਂ ਹੈਗੀ ਇਹਨਾਂ ਨੂੰ।
ਏਦਾਂ ਨਾ ਜੇ ਅਸਲੀਅਤ ਪੁੱਛੋ ਵੀ ਇਹਦਾ ਵੀ ਕੰਮ ਜ਼ਿਆਦਾ ਵਿਗੜਿਆ ਇਹਨਾਂ।
ਹਾਂਜੀ, ਮੈਂ ਮੰਨਦਾ ਜ਼ਿਆਦਾ ਵਿਗੜਿਆ ਵਾ।
ਕਹਿੰਦੇ ਉਹ ਵੀ ਨਾਲ ਹੀ ਇਹ ਗੱਡੀ।
ਜਾਣ ਲੱਗੇ ਨੂੰ ਨਾ ਮਿਲੇ ਆ, ਨਾ ਕੋਈ ਇੱਥੇ ਤੱਕ ਆਏ, ਉਹ ਤੇ ਘਰੇ ਵੀ ਵੜ ਗਏ।
ਨਹੀਂ ਨਹੀਂ, ਉਹਨਾਂ ਨੂੰ ਕੋਲ
ਨਹੀਂ ਨਹੀਂ।
ਚਲੋ।
ਇਹ ਬਾਬਾ ਜੀ ਸਾਡਾ ਆਸ਼ਰਮ ਉੱਥੇ ਹੈ, ਉੱਥੇ ਛੱਡ ਕੇ ਗਏ ਸਾਡੇ ਕੋਲ।
ਚਲੋ ਜੀ।
ਮੈਂ ਵਿੱਚ ਬੈਗ ਹੀ ਨਹੀਂ।
ਗੱਡੀ 'ਚ ਪਾ ਲਓ। ਬੈਗ ਨਹੀਂ।
ਘੁੰਮ ਜਾਣੀ ਹੈ ਨਾ ਇੱਥੋਂ ਘੁੰਮ ਜਾਣੀ। ਆਇਆ ਪੁੱਤੇ। ਨਹੀਂ ਬਾਬਾ ਜੀ, ਚੜ੍ਹਦੀ ਕਲਾ।
ਮੈਂ ਕਹਿੰਦਾ ਫੁਲਕਾ ਚਾਲੇ ਹੈ ਭਾਜੀ।
ਲੱਗਾ ਹੈ ਤੇ ਗੁਰਦੁਆਰਾ ਸਾਹਿਬ ਪ੍ਰੋਗਰਾਮ।
ਮੇਰਾ ਮੇਰਾ ਵਾਹਿਗੁਰੂ ਜੀ।
ਗੁਰਦੁਆਰੇ।
ਹਾਂਜੀ।
ਗੁਰਦੁਆਰੇ ਆ ਜਾਓ।
ਆ ਜਾਓ ਓਏ।
ਚੱਲ ਆ।
ਬਹਿ ਜਾ, ਬਹਿ ਜਾ।